ਕਰਤੇ ਕੱਪੜੇ ਤੈਅ?
ਹਾਂਜੀ ਭਾਬੀ।
ਮੈਂ ਤੇਰੇ ਵੀਰ ਨਾਲ ਗੱਲ ਕੀਤੀ ਸੀ।
ਕੀ ਕਹਿੰਦਾ ਵੀਰਾ?
ਵੈਸੇ ਤਾਂ ਉਹ ਤਾਂ ਹਾਂ ਕਰਤੀ, ਪਰ ਉਤਲੇ ਜੇ ਮਨੋਂ ਹਾਂ ਕੀਤੀ ਆ। ਕਹਿੰਦਾ ਜਿਵੇਂ ਤੁਸੀਂ ਤਿੰਨ ਜਾਣੀਆਂ ਨੂੰ ਜਦੋਂ ਹਾਮੀ ਕਰਤੀ ਘਰ ਵਿੱਚ ਤਾਂ ਮੇਰੀ ਕੌਣ ਸੁਣਦਾ, ਚਲ ਠੀਕ ਹੈ ਮੈਂ ਦੇਖ ਆਉਂਗਾ। ਦੇਖੋ ਭਰਾਵਾਂ ਨੂੰ ਗੁੱਸਾ ਚੜਦਾ ਹੀ ਹੁੰਦਾ ਜੇ ਕੋਈ ਭੈਣ ਦੀ ਗੱਲ ਸੁਣ ਲੈਂਦੇ ਆਪਾਂ ਹਨਾ। ਕੋਈ ਗੱਲ ਨਹੀਂ, ਇੱਕ ਵਾਰੀ ਜੇ ਦੇਖਾ ਦਿਖਾਈ ਕੀ ਪਤਾ ਪਸੰਦ ਉਹਨੂੰ ਵੀ ਆ ਜੇ ਮੁੰਡਾ, ਉੱਥੇ ਜਾ ਕੇ ਘਰ ਬਾਰ ਉਹਨੂੰ ਪਸੰਦ ਆ ਜੇ ਹਨਾ। ਨਾਲੇ ਹੌਲੀ ਹੌਲੀ ਤੇਰਾ ਵੀਰ ਆਪੇ ਮੰਨ ਜਾਊਗਾ, ਗੁੱਸਾ ਆਪੇ ਢਿੱਲਾ ਹੋ ਜਾਊਗਾ, ਤੂੰ ਕਿਸੇ ਗੱਲ ਦੀ ਫਿਕਰ ਨਾ ਕਰ। ਚਲ ਕੋਈ ਨਾ, ਤੂੰ ਇੱਕ ਵਾਰੀ ਉਹਨਾਂ ਨਾਲ ਮੁੰਡੇ ਵਾਲੇ ਨਾਲ ਗੱਲ ਕਰ ਤੇ ਤੇਰਾ ਵੀਰਾ ਤੇ ਮੰਮੀ ਜਾ ਕੇ ਦੇਖ ਆਉਣਗੇ।
ਭਾਬੀ ਮੈਨੂੰ ਤਾਂ ਆਈ ਆ ਬਸ ਸਾਰੇ ਮੰਨ ਜਾਣ ਫੇਰ ਹੀ ਰਿਸ਼ਤਾ ਅੱਗੇ ਵਧਾਉਣ ਦਾ ਫਾਇਦਾ, ਨਹੀਂ ਫਿਰ ਜਦੋਂ ਵੀਰੇ ਨੇ ਮੂੰਹ ਜਿਹਾ ਬਣਾ ਰੱਖਿਆ ਫਿਰ ਮੇਰਾ ਕਿੱਥੋਂ ਜੀ ਕਰੂਗਾ ਉੱਥੇ ਵਿਆਹ ਕਰਾਉਣ ਨੂੰ ਵੀ। ਮੇਰਾ ਕੱਲਾ ਕੱਲਾ ਭਰਾ, ਜਦੋਂ ਮੇਰਾ ਭਰਾ ਹੀ ਨਾ ਰਾਜੀ ਹੋਇਆ।
ਕੋਈ ਨਾ, ਮੈਨੂੰ ਵਧੀਆ ਲੱਗਿਆ ਕਿ ਤੂੰ ਘਰੇ ਗੱਲ ਕੀਤੀ, ਸਾਡੇ ਤੋਂ ਗੱਲ ਲੁਕੋਈ ਨਹੀਂ। ਕੁਛ ਨਹੀਂ ਹੁੰਦਾ, ਮੁੰਡੇ ਇਹੋ ਜਿਹੇ ਕਰਦੇ ਹੁੰਦੇ, ਐਂ ਗੁੱਸਾ ਕਰਦੇ ਹੁੰਦੇ ਹਨਾ। ਬਾਕੀ ਅਸੀਂ ਤੇਰੇ ਨਾਲ ਆ, ਸਾਨੂੰ ਤੇਰੀ ਖੁਸ਼ੀ ਚਾਹੀਦੀ ਆ ਬਸ। ਹਰਪ੍ਰੀਤ ਇੱਕ ਗੱਲ ਆ ਵੀ ਜੇ ਕੋਈ ਵੀ ਹੋਰ ਗੱਲ ਹੈਗੀ ਹੈ ਤੈਨੂੰ ਪਤਾ ਹੈ ਤਾਂ ਸਾਨੂੰ ਹੁਣੇ ਦੱਸ ਦੇ। ਜੇ ਸਾਨੂੰ ਉਹ ਗੱਲ ਬਾਅਦ ਚ ਪਤਾ ਲੱਗੂ ਤਾਂ ਜਿਹੜਾ ਆਪਾਂ ਰਿਸ਼ਤਾ ਕਰਾਂਗੇ ਤੇ ਨਾਲ ਤਾਂ ਆਪਸ ਵਿੱਚ ਹੁਣ ਫਿੱਕ ਪਊਗਾ, ਨਾਲੇ ਅਗਲਿਆਂ ਨਾਲ ਫਿੱਕ ਪਊਗਾ ਆਪਣਾ, ਵੀ ਕੱਲ ਨੂੰ ਕੋਈ ਇਹੋ ਜਿਹੀ ਗੱਲ ਨਾ ਨਿਕਲ ਆਵੇ ਵੀ ਜਿਹਦੇ ਕਰਕੇ ਤੈਨੂੰ ਵੀ ਨੁਕਸਾਨ ਹੋਵੇ ਤੇ ਸਾਨੂੰ ਵੀ।
ਭਾਬੀ ਇਹੋ ਜਿਹੀ ਕੋਈ ਵੀ ਗੱਲ ਹੈ ਨਹੀਂ, ਬਾਕੀ ਤੁਹਾਨੂੰ ਮੁੰਡਾ ਦੇਖ ਕੇ ਪਤਾ ਲੱਗ ਜੂਗਾ ਵੀ ਕਿਹੋ ਜਿਹਾ ਹੈਗਾ ਕਿਹੋ ਜਿਹਾ ਨਹੀਂ ਹੈਗਾ। ਨਾਲੇ ਮੈਂ ਤੁਹਾਨੂੰ ਘਰ ਬਾਰ ਦੀ ਫੋਟੋਆਂ ਦਿਖਾ ਦਣੀ, ਉਹਨੇ ਮੈਨੂੰ ਭੇਜਤੀਆਂ ਸੀਗੀਆਂ ਫੋਟੋਆਂ।
ਬਸ ਠੀਕ ਹੈ। ਭੇਜਤੀਆਂ ਸੀਗੀਆਂ?
ਹਾਂਜੀ, ਨਾਲੇ ਮੈਂ ਮੁੰਡੇ ਦੀ ਫੋਟੋ ਦਿਖਾ ਦਣੀ ਆ, ਤੁਸੀਂ ਤਾਂ ਫੋਟੋ ਤੇ ਦੇਖ ਕੇ ਪਸੰਦ ਕਰ ਲਓਗੇ।
ਬਸ ਠੀਕ ਹੈ। ਤੈਨੂੰ ਪਸੰਦ ਹੋਣਾ ਚਾਹੀਦਾ ਹੈ। ਚਲ ਕੋਈ ਨਾ, ਤੂੰ ਸਾਨੂੰ ਦਿਖਾ ਦੀ ਨਾ ਤੇ ਵੀਰੇ ਨੂੰ ਦਿਖਾ ਦੂੰਗੀ।
ਠੀਕ ਹੈ, ਮੈਂ ਜੱਸ ਨੂੰ ਫੋਨ ਕਰਦੀ ਆ, ਮੈਂ ਕਹਿੰਦੀ ਆ।
ਚੰਗਾ? ਹਾਂ ਤੂੰ ਕਰ ਚਵੜਾ।
Thank you ਭਾਬੀ।
ਨਾ ਕੋਈ ਗੱਲ ਨੀ। ਦੇਖ ਲੈ ਕਿੰਨੀ ਖੁਸ਼ ਹੈ। ਵੈਸੇ ਇੱਕ ਗੱਲ ਹੈ, ਵਿਆਹ ਤਾਂ ਉੱਥੇ ਹੀ ਹੋਵੇ ਜਿੱਥੇ ਕੁੜੀ ਚਾਹੁੰਦੀ ਆ, ਜਿੱਥੇ ਉਹ ਖੁਸ਼ ਰਹਿ ਸਕਦੀ ਆ।
ਯਾਰ ਹਰਪ੍ਰੀਤ ਕਿੱਥੇ ਰਹਿ ਗਈ ਯਾਰ? ਇੱਕ ਤਾਂ ਮੀਂਹ ਆਈ ਜਾਂਦਾ ਹੈਗਾ, ਇੱਕ ਬੁਲਾ ਲਿਆ ਤੇ ਨਾ ਫੋਨ ਚੱਕਦੀ ਹੈਗੀ। ਹਮੇਸ਼ਾ ਹੀ ਐਂ ਕਰਦੀ ਹੁੰਦੀ ਆ ਉਹ। ਮੈਂ ਪਹਿਲਾਂ ਹੀ ਆ ਕੇ ਖੜ ਜਾਂਦਾ, ਆਪ ਟਾਈਮ ਤੇ ਵੀ ਨਹੀਂ ਆਉਂਦੀ, ਨਾਲੇ ਆਪ ਟਾਈਮ ਦਿੰਦੀ ਆ ਪਹਿਲਾਂ। ਵੀ ਫੋਨ ਤਾਂ ਚੱਕ ਲੈ ਦੱਸ। ਪਤਾ ਨਹੀਂ ਕੀ ਹੋਇਆ ਹੋਣਾ, ਘਰੇ ਗੱਲ ਕਰੀ ਹੋਣੀ ਕਿ ਨਾ। ਆ ਕੋਈ ਟਾਈਮ ਆ?
ਕਿਵੇਂ ਹੋ?
ਤੂੰ ਮੈਨੂੰ ਕਿੰਨੇ ਵਜੇ ਦਾ ਟਾਈਮ ਦਿੱਤਾ ਸੀਗਾ? ਤੈਨੂੰ ਪਤਾ ਕਿੰਨਾ ਟਾਈਮ ਹੋ ਗਿਆ ਮੀਂਹ 'ਚ ਮੈਨੂੰ ਇੱਥੇ ਖੜੀ ਨੂੰ?
ਨਾ ਫੇਰ ਕੀ ਹੋ ਗਿਆ ਜੇ ਮੇਰੀ ਵੇਟ ਕਰ ਲਈ ਤਾਂ? ਹਰ ਵਾਰ ਮੈਂ ਹੀ ਵੇਟ ਕਰਦੀ ਆ ਨਾ ਤੁਹਾਡੀ।
ਉਹ ਚੱਲ ਕੋਈ ਨਾ, ਹੁਣ ਤੂੰ ਅੱਛਾ ਫੇਰ ਮੈਨੂੰ ਸੁਣਾਉਣ ਲੱਗ ਜਾ। ਪਹਿਲਾਂ ਤੂੰ ਮੈਨੂੰ ਐਂ ਦੱਸ ਕੀ ਬਣਿਆ, ਘਰੇ ਗੱਲ ਕਰ ਲਈ?
ਨਾ ਤੂੰ ਮੇਰੀ ਗੱਲ ਸੁਣੋ, ਆ ਘਰ ਵਾਲੀ ਗੱਲ ਆਪਾਂ ਬਾਅਦ ਚ ਕਰ ਲਾਂਗੇ, ਫੇਰ ਪੁੱਛ ਲਿਓ, ਪਹਿਲਾਂ ਲੜ ਪਓ ਮੇਰੇ ਨਾਲ।
ਉਹ ਯਾਰ ਹੁਣ ਮੈਂ ਕੀ ਕਰਾਂ, ਇੱਕ ਤਾਂ ਮੀਂਹ ਆਈ ਜਾਂਦਾ, ਦੇਖੀ ਘਰੋਂ ਮਸਾਂ 100 ਬਹਾਨੇ ਲਾ ਕੇ ਤਾਂ ਮੈਂ ਆਇਆਂਗਾ।
ਅੱਛਾ, ਮੈਂ ਬਹਾਨਾ ਲਾ ਕੇ ਨਹੀਂ ਆਈ ਹੈ ਘਰੋਂ।
ਉਹ ਤੇਰੇ ਘਰ ਦੇ ਤਾਂ ਫੇਰ ਵੀ ਵਧੀਆ ਨੇ ਯਾਰ, ਮੇਰੀ ਮਾਂ ਦਾ ਤੈਨੂੰ ਪਤਾ ਤਾਂ ਹੈਗਾ, ਕਿੱਥੇ ਜਾਨਾ 100 ਸਵਾਲ ਪੁੱਛਣ ਲੱਗ ਜਾਂਦੀ ਆ ਪਹਿਲਾਂ।
ਹਾਂ, ਮੇਰੇ ਘਰ ਦੇ ਤੁਸੀਂ ਵਰਤੇ ਹੋਏ ਆ ਨਾ ਉਹਨਾਂ ਨਾਲ, ਮੈਨੂੰ ਪਤਾ, ਮੈਂ ਰਹਿੰਦੀ ਆ ਮੇਰੇ ਘਰੇ, ਮੇਰੇ ਘਰ ਦਾ ਸੁਭਾਅ।
ਤੂੰ ਆਪ ਹੀ ਤਾਂ ਦੱਸਦੀ ਹੁੰਦੀ ਆ ਵੀ ਸਾਡੇ ਤਾਂ ਵਧੀਆ ਨੇ ਸਾਰੇ, ਸੁਭਾਅ ਵਧੀਆ ਗਾ, ਤੇਰੀ ਮਾਂ ਵੀ ਆਖੇ ਲੱਗ ਜਾਂਦੀ ਆ ਤੇਰੇ।
ਉਹ ਤੇਰੀ ਮਾਂ ਮਤਲਬ ਹੈ, ਮੇਰੀ ਮਾਂ ਤੁਹਾਡੀ ਕੁਛ ਲੱਗਦੀ ਨਹੀਂ।
ਓਏ ਚੰਗਾ ਮੰਮੀ।
ਹਾਂ ਆ ਮੈਂ ਕਿਵੇਂ ਮੰਮੀ ਮੰਮੀ ਕਰਦੀ ਰਹਿੰਦੀ ਤੇ ਆਪ ਤੇਰੀ ਮਾਂ ਤੇ ਮੈਂ ਵੀ ਐਂ ਕਰਨ ਲੱਗ ਜੂੰਗੀ।
ਓਏ ਚੰਗਾ ਯਾਰ, ਹੁਣ ਗੱਲ ਕਦੋਂ ਪਈ ਨੇ, ਤੂੰ ਪਹਿਲਾਂ ਮੈਨੂੰ ਆਏਂ ਤਾਂ ਦੱਸ ਜਿਹੜੀ ਗੱਲ 'ਚ ਆਪਾਂ ਇੱਥੇ ਇਕੱਠੇ ਹੋਏ ਆ।
ਮੈਂ ਤੁਹਾਨੂੰ ਦੱਸਦੀ ਆ, ਮੰਮੀ ਮੰਨ ਗਈ।
ਸਹੁੰ ਖਾ।
ਸੱਚੀ ਸਹੁੰ ਲੱਗੇ।
ਸ਼ੁਕਰ ਆ ਰੱਬਾ, ਆ ਤਾਂ ਯਾਰ ਬਹੁਤ ਵਧੀਆ ਹੋ ਗਿਆ। ਮੈਂ ਤਾਂ ਸੱਚੀ ਉਦੋਂ ਦਾ ਟੈਨਸ਼ਨ ਚ ਸੀ, ਪਤਾ ਨਹੀਂ ਵੀ ਕੀ ਹੋਊਗਾ, ਕਿਉਂਕਿ ਮਾਂ ਨੂੰ ਮਨਾਉਣਾ ਤੂੰ, ਫਿਰ ਭਾਈ ਨੂੰ ਮਨਾਉਣਾ, ਫਿਰ ਭਾਬੀ ਨੂੰ, ਸਾਰਿਆਂ ਨੂੰ ਮਨਾ ਲਿਆ ਤੂੰ?
ਲੈ, ਭਾਬੀ ਵੀਰੇ ਨੂੰ ਕਿਉਂ ਪੁੱਛਣਾ? ਜਦੋਂ ਮੰਮੀ ਮੰਨ ਗਈ, ਆਪੇ ਵੀਰਾ ਮੰਨ ਜੂਗਾ।
ਉਹ ਯਾਰ ਆਪੇ ਕਿਵੇਂ ਮੰਨ ਜੂ? ਤੂੰ ਇੱਕ ਵਾਰ ਗੱਲ ਤਾਂ ਕਰਦੀ।
ਮੈਂ ਕੀ ਗੱਲ ਕਰਦੀ ਉਹਨਾਂ ਨਾਲ? ਜੇ ਮੈਂ ਕੋਈ ਗੱਲ ਕਰੂੰਗੀ ਨਾ, ਆ ਭਾਬੀ ਤਾਂ ਊਂ ਮੱਚਦੀ ਐ ਮੇਰੇ ਤੇ, ਹੈਂ। ਵੀਰੇ ਨੂੰ ਪਿੱਛੇ ਲਾ ਰੱਖਿਆ, ਜਿਵੇਂ ਭਾਬੀ ਕਹਿੰਦੀ ਆ ਉਵੇਂ ਹੀ ਕਰਦਾ ਵੀਰਾ ਤਾਂ। ਉਹਨੇ ਨੀ ਹਾਂ ਹੂੰ ਕਰਨੀ ਸੀ।
ਫਿਰ ਐਂ ਹੁਣ ਮਨਾਉਣਾ ਤਾਂ ਸਾਰਿਆਂ ਨੂੰ ਹੀ ਪਊਗਾ ਜੇ ਆਪਾਂ।
ਉਹ ਸਾਰੇ ਸਾਹਮਣੇ ਹੀ ਗੱਲ ਕੀਤੀ, ਬਥੇਰਾ ਕਲੇਸ਼ ਕੀਤਾ ਦੋਵਾਂ ਨੇ।
ਹੁਣ ਫਿਰ ਕਿਵੇਂ, ਕੀ ਗੱਲ ਬਣੀ ਐਂਡ ਤੇ, ਮੈਨੂੰ ਉਹ ਦੱਸ।
ਬਸ ਐਂਡ ਤੇ ਗੱਲ ਇਹੀ ਹੋਈ ਆ ਵੀ ਹਾਂ ਕੋਈ ਨਾ ਵੇਖ ਲਾਂਗੇ, ਦੇਖ ਕੇ ਹਾਂ ਕਰਾਂਗੇ ਵੀ ਕਿਵੇਂ ਆ ਮੁੰਡਾ ਕਿਵੇਂ ਨਹੀਂ।
ਤੇ ਘਰ ਦੀਆਂ ਫੋਟੋਆਂ ਭੇਜੀਆਂ ਸੀ, ਉਹ ਦਿਖਾਤਾ ਘਰ?
ਹਾਂ, ਮੈਂ ਘਰ ਦੀਆਂ ਫੋਟੋਆਂ ਦਿਖਾ।
ਪਸੰਦ ਆ ਗਿਆ?
ਹਾਂ, ਵੀਰੇ ਨੇ ਤਾਂ ਦੇਖੇ ਨੀ, ਮੂੰਹ ਜਿਹਾ ਬਣਾਈ ਬੈਠਾ ਸੀ। ਮੈਂ ਤਾਂ ਮੰਮੀ ਨੂੰ ਦਿਖਾਤੇ, ਮੰਮੀ ਨੂੰ ਪਸੰਦ ਆ ਗਿਆ।
ਚਲ ਵਧੀਆ ਫਿਰ ਤਾਂ।
ਤੁਹਾਡੀ ਵੀ ਦਿਖਾਤੀ, ਬਾਹਲੇ ਪਸੰਦ ਆ
ਹੁਣ ਮੈਨੂੰ ਐ ਦੱਸ ਕਿੱਦਣ ਆਈਏ ਅਸੀਂ?
ਬਸ ਆ ਜਿਓ, ਅੱਜ ਕੱਲ ਚ ਆ ਜਿਓ, ਮੰਮੀ ਨੂੰ ਮੈਂ ਜਲਦੀ ਮਨਾਉਂਗੀ।
ਕੱਲ ਨੂੰ ਆ ਜਾਈਏ ਫਿਰ?
ਆ ਜਿਓ।
ਸਵੇਰੇ ਆਵਾਂਗੇ।
ਮੈਂ ਤੁਹਾਨੂੰ ਨਾ ਐਂ ਕਹਿੰਦੀ ਸੀ, ਜੇ ਆਪਾਂ ਬਾਹਲਾ ਟਾਈਮ ਪਾਇਆ ਨਾ, ਫਿਰ ਐਵੇਂ ਨਾ ਵੀਰਾ ਮਸਾਂ ਹਾਂ ਹੂੰ ਜੀ ਕੀਤੀ ਆ, ਮੁੜ ਕੇ ਫੇਰ ਮੁੱਕਰ ਜੂਗਾ।
ਸਹੀ ਗੱਲ ਆ।
ਆਇਓ, ਮੀਂਹ ਤੇਜ਼ ਹੋ ਗਿਆ।
ਮੀਂਹ ਆ ਗਿਆ, ਚੱਲ ਛੇਤੀ ਚੱਲ, ਆ ਚੱਲੀਏ।
ਕੱਲ ਦੇ ਪਏ ਨੇ ਧੋਤੇ ਕੱਪੜੇ ਜੇ, ਇਸ ਕੰਮਾਂ 'ਚ ਨਾ ਟਾਈਮ ਹੀ ਨਹੀਂ ਲੱਗਿਆ ਹੈਗਾ ਵੀ ਇਹਨਾਂ ਨੂੰ ਸਾਂਭਦਾ।
ਮਾਂ, ਕੀ ਕਰੀ ਜਾਂਦੀ ਸੀ?
ਆ ਪੁੱਤ, ਕੱਪੜੇ ਤੈਅ ਮਾਰਦੀ ਸੀ।
ਅੱਛਾ।
ਤੂੰ ਕਿੱਧਰ ਗਿਆ ਤੀ ਸਵੇਰ ਦਾ ਭਾਈ? ਨਾਲੇ ਉਹ ਵੀ ਇੰਨੇ ਮੀਂਹ ਪੈਂਦੇ 'ਚ।
ਓਏ, ਉਹ ਤਾਂ ਮੈਂ ਨਾ ਹਰਪ੍ਰੀਤ ਨੂੰ ਮਿਲਣ ਗਿਆ ਸੀਗਾ।
ਹਰਪ੍ਰੀਤ ਨੂੰ? ਤੇ ਤੂੰ ਕਾਹਤੋਂ ਮਿਲਣ ਗਿਆ ਭਾਈ? ਤੂੰ ਫੋਨ ਤੇ ਗੱਲ ਕਰ ਲੈਂਦਾ ਜਿਹੜੀ ਕਰਨੀ ਸੀਗੀ। ਹੈਂ, ਮੌਸਮ ਤਾਂ ਦੇਖਣਾ ਸੀਗਾ।
ਉਹ ਮਾਂ, ਇਹ ਮੀਂਹ ਤਾਂ ਬਾਅਦ ਚ ਪੈਣ ਲੱਗ ਗਿਆ। ਨਾਲੇ ਜਿਹੜੀ ਗੱਲ ਫੇਸ ਟੂ ਫੇਸ ਹੁੰਦੀ ਹੈ ਨਾ, ਉਹ ਹਰ ਫੋਨ ਤੇ ਨਹੀਂ ਹੁੰਦੀ।
ਲੈ, ਤੇ ਪਤਾ ਨਹੀਂ ਕਿਹੜੀ ਗੱਲ।
ਉਹ ਤਾਂ ਮਾਂ ਤੂੰ ਛੱਡ ਗੱਲ, ਮੈਂ ਤੈਨੂੰ ਇੱਕ ਗੁੱਡ ਨਿਊਜ਼ ਦੇਣੀ ਸੀਗੀ।
ਹਾਂ।
ਹਰਪ੍ਰੀਤ ਨੇ ਘਰੇ ਗੱਲ ਕਰੀ ਸੀ ਤੇ ਉਹਦੀ ਮਾਂ ਮੰਨ ਗਈ। ਤੇ ਹੁਣ ਉਹਨਾਂ ਨੇ ਮੈਨੂੰ ਐਂ ਕਿਹਾ ਹੈਗਾ ਵੀ ਤੇ ਆਪਦੀ ਮਾਂ ਨੂੰ ਲੈ ਆਈਂ।
ਮੇਰੀ ਗੱਲ ਸੁਣ ਲੈ ਭਾਈ ਜੱਸ, ਚੱਜ ਨਾਲ ਗੱਲ ਕਰ ਲਈਂ, ਇਹ ਨਾ ਗੱਲ ਹੋਵੇ ਤੁਹਾਡੀ ਉਹ ਨਿਆਣ ਵਾਲੀਆਂ ਗੱਲਾਂ ਹੋ ਜਾਣ, ਹੈਂ, ਤੇ ਆਪਾਂ ਜਾਈਏ ਉੱਥੇ ਬੇਇੱਜ਼ਤੀ ਹੋ ਜੇ।
ਮਾਂ, ਬੇਇੱਜ਼ਤੀ ਕਿਵੇਂ ਹੋ ਜੂਗੀ? ਮੇਰੀ ਗੱਲ ਸੁਣ, ਹਰਪ੍ਰੀਤ ਨੇ ਮਾਂ ਨਾਲ ਤਾਂ ਗੱਲ ਕਰ ਲਈ ਸੀ।
ਹਾਂ।
ਤੇ ਭਾਈ ਥੋੜਾ ਜਿਹਾ ਤੇ ਭਾਬੀ ਥੋੜਾ ਜਿਹਾ ਐ ਉਹ ਮੰਨਦੇ ਆ ਵੀ ਨਾ ਨੁੱਕਰ ਜੀ ਕਰਦੇ ਸੀਗੇ, ਪਰ ਉਹਨਾਂ ਨੂੰ ਵੀ ਉਹਨੇ ਮਨਾ ਲਿਆ। ਤੇ ਨਾਲ ਜੇ ਨਾ ਵੀ ਥੋੜਾ ਘਣਾ ਬਾਕੀ ਮਿਲ ਕੇ ਆਪਣੀ ਗੱਲ ਹੋ ਜੂ ਨਾ, ਫਿਰ ਸਾਰਾ ਕੁਝ ਸੈੱਟ ਹੋ ਜੂ।
ਅੱਛਾ, ਉਹ ਮੰਨਦੇ ਨਹੀਂ ਸੀ, ਧੱਕੇ ਨਾਲ ਮਨਾ ਲਿਆ ਹੈ?
ਧੱਕੇ ਨਾਲ ਨਹੀਂ, ਵੀ ਥੋੜਾ ਜਿਹਾ ਐ ਜੇ ਹੁੰਦਾ ਨਾ ਵੀ ਆਪਦੀ ਕੁੜੀ ਹੈ, ਇਕੱਲੀ ਕੁੜੀ ਹੈ, ਵੀ ਕਿਵੇਂ ਕੌਣ ਹਨਾ, ਵੀ ਆਪ ਪਸੰਦ ਕਰ ਰਹੀ ਹੈ, ਤਾਂ ਕਰਕੇ ਕਹਿ ਰਿਹਾ ਉਹ ਤਾਂ ਮੈਂ ਵੀ ਊਂ ਤਾਂ ਸਾਰੇ ਰਾਜੀ ਆ, ਬਾਕੀ ਮਾਂ ਹੈਗੀ ਆ, ਉਹਦੀ ਮਾਂ ਬਹੁਤ ਵਧੀਆ।
ਭਾਈ ਮੇਰੀ ਗੱਲ ਸੁਣ, ਹੁੰਦੀ ਐ ਇਹ ਗੱਲ ਘਰਾਂ 'ਚ, ਹੈ, ਜਦੋਂ ਕੁੜੀ ਕੋਈ ਆਪ ਪਸੰਦ ਕਰੇ ਮੁੰਡਾ, ਹੈ, ਘਰ ਦੇ ਤੇ ਉਹੀ ਗੱਲ, ਕਿੱਥੇ ਤਾਂ ਮਾਂ ਪਿਓ ਚਾਅ ਨਾਲ ਕਰਦੇ ਹੁੰਦੇ ਨੇ, ਕਿੱਥੇ ਭਾਈ ਅੱਜ ਕੱਲ ਜਵਾਕਾਂ ਨੇ ਆਹ ਕੰਮ ਤੋਰ ਰੱਖਿਆ, ਦੱਸ ਮਾਂ ਪਿਓ ਦੀ ਤਾਂ ਕੋਈ ਮੰਨਦਾ ਹੀ ਨਹੀਂ ਹੈਗਾ। ਹੁਣ ਤੇਰੇ ਤੇ ਲਾ ਲਾ, ਉਹਨਾਂ ਦੀ ਤਾਂ ਚੱਲ ਧੀ ਆ, ਤੂੰ ਲਾ ਲੈ, ਤੂੰ ਵੀ ਤਾਂ ਮੇਰਾ ਪੁੱਤ ਆ, ਤੂੰ ਕਿਹੜਾ ਮੇਰੀ ਮੰਨਦਾ ਹੈ?
ਮਾਂ, ਮੈਂ ਕਿਹੜਾ ਫਿਰ ਧੱਕੇ ਨਾਲ ਕੱਢ ਕੇ ਲੈ ਕੇ ਆਉਣਾਗਾ, ਤੁਹਾਡੀ ਰਾਏ ਨਾਲ ਹੀ ਗੱਲਬਾਤ ਹੋ ਰਹੀ ਹੈ।
ਨਾ ਜੇ ਕੱਢ ਕੇ ਲਿਆਵੇਂਗਾ ਫਿਰ ਵੜੇਗਾ ਕਿੱਥੇ? ਤੈਨੂੰ ਪਤਾ ਹੈ ਤੇਰੀ ਮਾਂ ਦਾ।
ਉਹ ਮਾਂ, ਮੈਨੂੰ ਤਾਂ ਤੇਰਾ ਪਤਾ ਹੈਗਾ, ਤੂੰ ਜਿਹੜਾ ਕੁਝ ਹੋ ਰਿਹਾ ਉਹ ਹੋ ਲੈਣ ਦੇ, ਕਿਉਂ ਵਿੱਚ ਨੰਨੇ ਪਾਉਣੀ ਹੁੰਨੀ ਆ?
ਚੱਲ ਕੋਈ ਨਾ, ਜਾ ਕੇ ਦੇਖ ਆਵਾਂ। ਜਾਣਾ ਕਦੋਂ ਆ?
ਜਾਣਾ ਆਪਾਂ ਕੱਲ ਨੂੰ ਸਵੇਰੇ ਜਾਣਾਗਾ।
ਕੱਲ ਨੂੰ ਜਾਣਾ?
ਮਾਂ, ਮੈਂ ਤੈਨੂੰ ਐਂ ਕਹਿਣਾ ਵੀ ਮੈਨੂੰ ਤਾਂ ਤੇਰੇ ਸੁਭਾਅ ਦਾ ਪਤਾ ਹਨਾ, ਵੀ ਥੋੜਾ ਜਿਹਾ ਹਿਸਾਬ ਸਿਰ ਜੇ ਨਾਲ ਹਨਾ ਦੇਖ ਕੇ ਜੇ ਗੱਲਬਾਤ ਕਰੀ ਉੱਥੇ ਕੀ ਆ, ਉਹੀ ਨਾ ਤੂੰ ਨਾ ਨੁੱਕਰ ਜੀ ਕਰੇਂ।
ਵੇ ਐ ਨਾ ਕਿ ਮੈਂ ਉਹੀ ਕਰ ਦੂੰ, ਜੇ ਭਾਈ ਮੈਨੂੰ ਕੁੜੀ ਫਿੱਟ ਹੋਈ ਫੇਰ ਮੈਂ ਕਾਹਤੋਂ ਨਾ ਕਰੂੰਗੀ ਹੈ?
ਮਾਂ, ਕੁੜੀ ਤਾਂ
ਜੇ ਮੈਨੂੰ ਕੋਈ ਲੱਗੀ ਮਾੜੀ ਮੋਟੀ ਭਾਈ ਵੀ ਉਹ ਚੁਸਤ ਚਲਾਕ ਜੀ ਹੈਗੀ ਦੇਖ, ਫੇਰ ਤਾਂ ਮੈਂ ਬੋਲੂੰਗੀ।
ਮਾਂ, ਚੁਸਤ।
ਕਿਉਂਕਿ ਤੈਨੂੰ ਪਤਾਗਾ ਜੱਸ, ਜਿੰਨਾ ਟਾਈਮ ਦੇਖ ਪਹਿਲਾਂ ਤੇਰੇ ਪਿਓ ਦੀ ਨਹੀਂ ਪੁੱਗਣ ਦਿੱਤੀ, ਤੇਰੀ ਤਾਂ ਪੁੱਗਣੀ ਕੀ ਆ। ਜਿੰਨਾ ਚਿਰ ਰਹੂੰਗੀ ਪੁੱਗੂਗੀ ਤਾਂ ਮੇਰੀ, ਇਹ ਨਾ ਹੋਵੇ ਕੱਲ ਨੂੰ ਮੇਰੇ ਸਿਰ 'ਚ ਗਲੀਆਂ ਕਰੇ।
ਮਾਂ, ਪਗਾ ਲਈ ਤੂੰ ਆਪਦੀ ਪਗਾ ਲਈ, ਉਹ ਤਾਂ ਵਿਚਾਰੀ ਗਊ ਆ, ਉਹ ਤਾਂ ਉਹੀ ਨਹੀਂ ਕਿਸੇ ਮੂਹਰੇ ਬੋਲਦੀ ਹੈਗੀ।
ਵੇ ਬਸ ਵੇ, ਪਹਿਲਾਂ ਤਾਂ ਗਊ ਕਹਿੰਦੇ ਹੁੰਦੇ ਨੇ ਸਾਰੇ, ਜਦੋਂ ਸਹੁਰੀ ਆਏ ਨਾ ਉਦੋਂ ਸਿੰਗ ਨਿਕਲ ਆਉਂਦੇ ਨੇਗੇ।
ਨਹੀਂ ਨਿਕਲਦੇ ਮਾਂ, ਮੈਂ ਹੈਗਾ ਨਾ, ਮੈਂ ਬੈਠਾ ਵਿਚਾਲੇ ਤੁਹਾਡੇ।
ਹਾਂ।
ਨਾਲੇ ਤੂੰ ਪਹਿਲੀ ਇਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ, ਬਾਅਦ ਚ ਕੀ ਬਣੂਗਾ?
ਚੰਗਾ ਭਾਈ।
ਤੂੰ ਤਾਈਓ ਮੈਂ ਤੈਨੂੰ ਐਂ ਸਮਝਾਉਣਾ ਵੀ ਉੱਥੇ ਜਾ ਕੇ ਕੋਈ ਐਸੀ ਵੈਸੀ ਗੱਲ ਨਾ ਕਰੀ, ਵੀ ਰਿਸ਼ਤਾ ਜੋੜਨ ਦੀ ਗੱਲ ਕਰੀ, ਤੋੜਨ ਦੀ ਨਾ ਗੱਲ ਕਰੀ।
ਭਾਈ ਹੁਣ ਕੋਈ ਨਾ, ਜੋੜਨ ਦੀ ਤਾਂ ਕਰੂੰਗੀ, ਪਰ ਜਿਹੜੀਆਂ ਗੱਲਾਂ ਪੁੱਛਣੀਆਂ ਨੇ ਜੱਸ, ਉਹ ਤਾਂ ਸਾਰੀਆਂ ਪੁੱਛੂੰਗੀ ਭਾਈ, ਵੀ ਕੰਮਕਾਰ ਚਾਹੀਦਾ, ਕੱਲੀ ਪੜ੍ਹਾਈ ਤੇ ਤਾਂ ਨਹੀਂ ਹੋਣੀ ਉਹ ਹੈ।
ਚੱਲ ਉਹ ਤਾਂ ਗੱਲ ਠੀਕ ਆ ਮਾਂ, ਉਹ ਤਾਂ ਜਾਇਜ਼ ਜਿਹੀਆਂ ਗੱਲਾਂ, ਨਜਾਇਜ਼ ਗੱਲਾਂ ਨਾ ਪੁੱਛੀ ਕੋਈ, ਜਾਇਜ਼ ਜਾਇਜ਼ ਸਾਰੀਆਂ ਪੁੱਛ ਲਈ।
ਨਾਲੇ ਜਿੰਨਾ ਕੋਈ ਨਾ ਕੋਈ ਨਾ, ਸਾਰੀਆਂ ਪੁੱਛ ਲੂੰਗੀ ਮੈਂ। ਹਾਂ, ਤੂੰ ਹੀ ਬਾਹਲੀਆਂ ਤਾਰੀਫਾਂ ਕਰਦਾ ਰਹਿਣਾ ਉਹਦੀਆਂ।
ਮਾਂ, ਤੂੰ ਬਸ ਮੈਨੂੰ ਤਾਂ ਹੀ ਡਰ ਆ।
ਹਾਂ, ਜਦੋਂ ਘਰ ਚ ਆ ਗਈ ਉਦੋਂ ਪਤਾ ਨਹੀਂ ਕੀ ਹਾਲ ਬਣੂਗਾ। ਹਾਂ,
ਕੁਛ ਨਹੀਂ ਹੁੰਦਾ ਮਾਂ, ਤੂੰ ਮੇਰੇ ਤੇ ਭਰੋਸਾ ਤਾਂ ਰੱਖ।
ਚੱਲ ਚੰਗਾ, ਤੇਰੇ ਤੇ ਯਕੀਨ ਆ ਮੈਨੂੰ।
ਹਾਂ, ਤੇ ਹੁਣ ਸਵੇਰੇ ਨਾ ਤਿਆਰ ਹੋ ਜਾਈਂ ਟਾਈਮ ਨਾਲ, ਤੇ ਨਵਾਂ ਸੂਟ ਪਾ ਲਈ ਉਹ ਜਿਹੜਾ ਮੈਂ ਉਦੋਂ ਲੈ ਕੇ ਆਇਆ ਸੀ ਤੇਰੇ ਵਾਸਤੇ, ਉਹਦੇ ਚ ਤਾਂ ਸੱਚੀ ਬਾਹਲੀ ਸੋਹਣੀ ਲੱਗਦੀ ਆ ਮਾਂ ਤੂੰ।
ਹਾਂ, ਚੱਲ ਕੋਈ ਨਾ, ਉਹੀ ਪਾ ਕੇ ਜਾਊਂਗੀ ਜਿਹੜਾ ਉਹ ਪੀਲੇ ਜਿਹੇ ਰੰਗ ਦਾ, ਮੇਰੇ ਰੰਗ ਤੇ ਬਲਾਈ ਉੱਠਦਾ ਉਹ।
ਹਾਂ ਹਾਂ, ਤੇ ਆਪਾਂ ਲੈ ਕੇ ਲੂ ਕੇ ਵੀ ਕੀ ਜਾਈਏ ਉਹਨਾਂ ਨੂੰ?
ਲੈ ਆਏ ਦੇਖ, ਹਜੇ ਕੀ ਲੈ ਕੇ ਜਾਣਾ ਹੈ ਤਾਂ ਭਾਈ ਗੱਲ ਕਰਨ ਜਾਣਾਗਾ, ਜਾਣ ਨੂੰ ਉੱਥੇ ਕੀ ਲੈ ਕੇ ਜਾਣਾ ਹੈ ਜੀ?
ਕੋ ਲੈ ਕੇ ਨਹੀਂ ਆਉਂਦੇ ਹੁੰਦੇ ਜਦੋਂ ਦੇਖਣ ਜਾਣਾ ਹੋਵੇ ਕੁਛ?
ਮੇਰੀ ਗੱਲ ਸੁਣ, ਆਪਾਂ ਜੇ ਪਸੰਦ ਆਈ ਭਾਈ ਤਾਂ ਤਾਂ ਦੇਖ ਫੁਲਕਾਰੀ ਪਾ ਆਉਂਗੀ, ਜੇ ਨਾ ਪਸੰਦ ਆਈ ਤਾਂ ਮੈਂ ਮੋੜ ਲਿਆਉਂ।
ਅੱਛਾ, ਆਏ ਨਾ ਮੋੜਨ ਮੋੜਨ ਵਾਲੀਆਂ ਗੱਲਾਂ ਮਾਂ ਤੂੰ ਹੁਣੇ ਹੀ ਕਰਨ ਲੱਗ ਗਈ, ਦੇਖ ਲਾ।
ਹਾਂ, ਮੇਰੀ ਗੱਲ ਸੁਣ ਜੱਸ, ਹੁਣ ਗੱਲ ਕਰ ਕੀ ਪਤਾ ਲੱਗੂਗਾ ਭਾਈ, ਫੇਰ ਤੂੰ ਮੁੜ ਘੋੜ ਉਸੇ ਗੱਲ ਤੇ, ਮੁੜ ਘੋੜ ਉਸੇ ਗੱਲ ਤੇ ਆਉਣਾਗਾ ਵੀ ਕੇਰਾ ਭਾਈ ਆਪਾਂ ਗੱਲਬਾਤ ਕਰ ਲਈਏ, ਪਸੰਦ ਹੋਈ ਮੈਂ ਹਾਂ ਕਰਕੇ ਹੀ ਆਉਂਗੀ, ਫਿਰ ਮੈਂ ਨਾ ਨਹੀਂ ਕਰਦੀ।
ਚੱਲ ਹਾਂ, ਬਸ ਠੀਕ ਆ ਮਾਂ, ਆਹੀ ਤੇਰੇ ਮੂੰਹੋਂ ਸੁਣਨਾ ਸੀ, ਇੰਨਾ ਟਾਈਮ ਲਵਾਤਾ ਆਹੀ ਗੱਲ ਸੁਣਨ ਕਰ।
ਹਾਂ ਚੰਗਾ, ਆ ਕੱਪੜੇ ਬਦਲ ਲੈ, ਦੇਖ ਹੁਣ ਗਿੱਲਾ ਹੋਇਆ ਪਿਆ।
ਚੰਗਾ ਮਾਂ, ਕੱਪੜੇ ਗਿੱਲੇ ਹੋ ਰਿਹਾ। ਚੰਗਾ ਮਾਂ।
ਹਾਂ ਬਦਲ ਲੈ ਬਸ। ਇਹਦਾ ਕੋਈ ਪਤਾ ਹੀ ਨਹੀਂ ਮੁੰਡੇ ਜਿਹੇ ਦਾ, ਮੁੜ ਘੁੜ ਉਸੇ ਦੇ ਗੱਲਾਂ ਤੇ। ਲੈ ਹੁਣ ਉਹਨੂੰ ਮਿਲਣ ਤੁਰ ਗਿਆ ਮਹਾਰਾਣੀ ਨੂੰ ਹੈ। ਪਹਿਲੀ ਆਹ ਲੱਛਣ ਨੇਗੇ, ਬਾਅਦ ਚ ਕੀ ਬਣੂਗਾ? ਕਿਤੇ ਊਂ ਹੀ ਨਾ ਤੇਜ਼ ਆ ਜੇ, ਪਰ ਆ ਇੰਨੀ ਮੇਰੇ ਤੋਂ ਜ਼ਿਆਦਾ ਤਾਂ ਨਹੀਂ ਤੇਜ਼ ਹੋਣੀ। ਨਾਲੇ ਮੈਂ ਕਿੱਥੇ ਪੈਰ ਲੱਗਣ ਦਿੰਨੀ ਆ ਕਿਸੇ ਦੀ ਕਿਸੇ ਦੇ।
ਹੋਰ ਭੈਣ ਜੀ, ਘਰ ਮਿਲ ਗਿਆ ਸੀ ਸਾਨੂੰ?
ਹਾਂ ਹਾਂ ਭੈਣ ਜੀ, ਮਿਲ ਗਿਆ ਸੀ ਘਰ ਤਾਂ।
ਮੀਂਹ ਬਹੁਤ ਆਈ ਜਾਂਦਾ ਹੈ।
ਹਾਂ, ਮੀਂਹ ਤਾਂ ਬਹੁਤ ਜ਼ਿਆਦਾ, ਮੀਂਹ ਪੈਂਦੇ ਸੀ ਤੁਰੇ ਸੀ ਅਸੀਂ ਤਾਂ।
ਚੱਲ ਕੋਈ ਨੀ, ਜਿਹੜਾ ਕੰਮ ਹੋ ਜੇ ਉਹ ਵਧੀਆ ਹੀ ਹੁੰਦਾ ਹੈ।
ਹੋਰ ਹਾਂਜੀ ਹਾਂ, ਇਹ ਤਾਂ ਗੱਲ ਹੈਗੀ ਹੈਗੀ।
ਤੇ ਬਾਕੀ ਆ ਕੁੜੀ ਹੈ ਤੁਹਾਡੇ ਸਾਹਮਣੇ ਹੈ।
ਹਾਂ, ਕੁੜੀ ਤਾਂ ਭਾਈ ਵਧੀਆ ਠੀਕ ਹੈਗੀ, ਪਸੰਦ ਆ ਸਾਨੂੰ।
ਤੇ ਜ਼ਮੀਨ ਜਮੂਨ ਕਿੰਨੀ ਹੈ ਆਪਣੇ?
ਜ਼ਮੀਨ ਤਾਂ 8 ਕਿੱਲੇ ਆ ਜੀ।
ਚਲੋ।
ਹਾਂ, 8 ਕਿੱਲੇ ਜ਼ਮੀਨ ਆ, ਬਾਕੀ ਮੁੰਡਾ ਤੁਹਾਡੇ ਸਾਹਮਣੇ ਬੈਠਾ ਹੈ।
ਨਹੀਂ, ਮੁੰਡਾ ਤਾਂ ਠੀਕ ਹੈ, ਵਧੀਆ ਪਸੰਦ ਹੈ।
ਹਾਂ।
ਚਲੋ ਬਾਕੀ ਬੱਚਿਆਂ ਨੇ ਜ਼ਿੰਦਗੀ ਨਿਭਾਉਣੀ ਹੈ ਇਹਨਾਂ ਨੇ।
ਹਾਂਜੀ ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ।
ਬਾਕੀ ਇਹਨਾਂ ਦੀ ਆਪ 'ਚ ਹੀ ਹੁਣ ਵਧੀਆ ਸਥਰੀ ਬਹਿੰਦੀ ਆ। ਚਲੋ ਆਪਣਾ ਆਪਾ ਕਿੰਨਾ ਕੁ ਟਾਈਮ ਆ ਭੈਣ ਜੀ, ਹਨਾ?
ਹਾਂਜੀ।
ਹਾਂ।
ਕੀ ਨਾਮ ਆ ਬਾਈ ਤੁਹਾਡਾ?
ਮੇਰਾ ਨਾਮ ਬਈ ਜੱਸ।
ਠੀਕ ਹੈ।
ਹਾਂਜੀ।
8 ਕਿੱਲੇ ਜ਼ਮੀਨ ਆਉਂਦੀ ਹੈ?
ਹਾਂਜੀ।
ਹਾਂ ਹਾਂ ਪੁੱਤ।
ਕੀ ਕਰਦੇ ਹੋ ਬਈ?
ਮੈਂ ਬਈ ਪੜ੍ਹਦਾ ਗਾ, ਐਮਏ ਇਕਨੋਮਿਕਸ ਕਰ ਰਿਹਾ।
ਅੱਛਾ।
ਅਸੀਂ ਇਕੱਠੇ ਹੀ ਕਰਦੇ ਆਂਗੇ।
ਅੱਗੇ ਦਾ ਕੀ ਪਲਾਨ ਹੈ?
ਅੱਗੇ ਬਸ ਇੱਕ ਸਾਲ ਬਾਅਦ ਸਾਡੀ ਡਿਗਰੀ ਹੋ ਜੂ ਪੂਰੀ ਤੇ ਇਹ ਤੋਂ ਬਾਅਦ ਅਸੀਂ ਐਜ਼ ਅ ਪ੍ਰੋਫੈਸਰ ਲੱਗ ਜਾਵਾਂਗੇ।
ਠੀਕ ਹੈ। ਇਹਨੂੰ ਵੀ ਨਾਲ ਜੌਬ ਕਰਨ ਲਾਉਂਗੇ?
ਜੋਬ ਦਾ ਪੁੱਤ ਹੁਣ ਘਰ ਦੇ ਕੰਮ ਵੀ ਕਰਨੇ ਹੁੰਦੇ ਨੇ, ਜੇ ਕਰਮਾਂ 'ਚ ਹੋਈ ਤਾਂ ਕਰ ਲੂਗੀ ਤੇ ਨਹੀਂ ਤਾਂ ਪੁੱਤ ਸਾਡੇ ਤਾਂ ਘਰੇ ਬਹੁਤ ਔਖਾ ਗਾ। ਹੁਣ ਕੰਮ ਕਾਰ ਕਰਨ ਵਾਲੀ ਚਾਹੀਦੀ ਹੈ ਸਾਨੂੰ ਤਾਂ ਘਰੇ, ਘਰ ਦਾ ਸਾਰਾ ਬਸ ਸਾਂਭੇ।
ਚੱਲ ਜੇ ਨੌਕਰੀ ਮਿਲ ਗਈ ਤਾਂ ਬਾਹਲੀ ਵਧੀਆ ਗੱਲ ਹੈ ਪੁੱਤ, ਦੋਨੇ ਜਣੇ ਲੱਗ ਜਾਣਗੇ।
ਘਰੇ ਤਾਂ ਫਿਰ ਕੰਮ ਵਾਲੀ ਵੀ ਲੱਗ ਜਾਂਦੀ ਹੁੰਦੀ ਹੈ।
ਹਾਂ ਹਾਂ।
ਹਾਂ।
ਉਹ ਤਾਂ ਠੀਕ ਹੈ ਭੈਣ ਜੀ, ਚੱਲ ਫਿਰ ਕੰਮ ਵਾਲੀ ਤਾਂ ਉਹ ਤਾਂ ਚਲੋ ਬਾਅਦ ਦੀਆਂ ਗੱਲਾਂ ਨੇ ਉਹ ਤਾਂ, ਹਨਾ, ਨੌਕਰੀ ਲੱਗੂਗੀ।
ਹਾਂ ਹਾਂ।
ਪਰ ਅਸੀਂ ਤਾਂ ਇਹੀ ਗੱਲ ਕਹਿਣੇ ਆ ਵੀ ਭਾਈ ਅਸੀਂ ਤਾਂ ਇਹ ਗੱਲ ਨੌਕਰੀ ਆ ਕਹਿ ਕੇ ਤਾਂ ਮੈਂ ਦੇਖ ਰਿਸ਼ਤਾ ਲੈਂਦੀ ਨਹੀਂ ਹੈਗੀ, ਠੀਕ ਹੈ, ਵੀ ਮੈਂ ਨੌਕਰੀ ਲਵਾਉਂਗੀ। ਮੈਂ ਤਾਂ ਭਾਈ ਘਰ ਦੇ ਕੰਮ ਕਰਾਉਣੇ ਨੇ, ਸਾਡੇ ਘਰ ਵੀ ਸਾਂਭਣ ਵਾਲੀ ਚਾਹੀਦੀ ਹੈਗੀ ਸਾਨੂੰ ਤਾਂ।
ਨਹੀਂ ਨਹੀਂ ਜੀ, ਇਹ ਤਾਂ ਨਾਲੇ ਘਰ ਵੀ ਸਾਂਭ ਲੂਗੀ, ਨਾਲੇ ਨੌਕਰੀ ਵੀ ਕਰ ਲੂਗੀ। ਹੁਣ ਇੱਥੇ ਨਾਲੇ ਤਾਂ ਕਾਲਜ ਜਾਂਦੀ ਆ, ਨਾਲੇ ਘਰ ਦਾ ਸਾਰਾ ਕੰਮ ਕਰਾ ਕੇ ਜਾਂਦੀ ਆ।
ਚਲੋ ਇਹ ਤਾਂ ਫਿਰ ਵਧੀਆ ਹੈਗਾ।
ਹਾਂਜੀ, ਸਾਰਾ ਕੰਮ ਮੇਰੇ ਨਾਲ ਕਰਾ ਕੇ ਨਿਬੇੜ ਕੇ ਫੇਰ ਜਾਂਦੀ ਆ, ਫਿਰ ਆ ਕੇ ਵੀ ਸਾਰਾ ਕੰਮ ਕਰਾਉਂਦੀ। ਕੰਮ ਬੰਨੀ ਤੁਹਾਨੂੰ ਕਦੇ ਲਾਂਭਾ ਨਹੀਂ ਆਉਂਦਾ ਇਹਦਾ।
ਪਰਿਵਾਰ 'ਚ ਕਿੰਨੇ ਜਣੇ ਹੋ ਤੁਸੀਂ?
ਪਰਿਵਾਰ 'ਚ ਤਾਂ ਪੁੱਤ ਮੈਂ ਆ, ਆ ਮੇਰਾ ਬੇਟਾ ਤੇ ਇੱਕ ਇਹਦਾ ਡੈਡੀ ਆ।
ਅੱਛਾ।
ਹਾਂ।
ਚਲ ਫਿਰ ਤਾਂ ਕਿੰਨਾ ਕੰਮ ਹੋਊਗਾ। ਚੱਲ ਬੇਬੇ ਦੇਖ ਲੈ ਹੁਣ ਤੂੰ, ਮੈਨੂੰ ਤਾਂ ਬਸ ਠੀਕ ਹੈ।
ਪਸੰਦ ਹੈ ਸਾਨੂੰ ਤਾਂ।
ਠੀਕ ਹੈ ਪੁੱਤ, ਫਿਰ ਤੁਸੀਂ ਦੇਖ ਲਓ ਭੈਣ ਜੀ, ਜੇ ਕੁੜੀ ਤੁਹਾਨੂੰ ਪਸੰਦ ਹੈ ਤਾਂ।
ਬਸ ਫਿਰ ਜੇ ਪਸੰਦ ਹੈ ਤਾਂ ਫਿਰ ਪਾਓ ਸ਼ਗਨ ਹੈ ਕਿ ਵੇਲਾ ਕਾ ਕੀਤਾ।
ਹਾਂ। ਚੱਲ ਤੇ ਖੰਮਣੀ ਲਿਆਂਦੇ ਭੈਣ ਜੀ, ਮੈਂ ਤਾਂ ਭੁੱਲ ਹੀ ਗਈ। ਮੈਂ ਤਾਂ ਐ ਸੀਗਾ ਮਹਾ ਵੀ ਪਸੰਦ ਆ ਗਈ ਤਾਂ ਮੈਂ ਬੰਨੇ ਆਉਂਗੀ, ਬਸ ਕਾਹਲ ਚ ਉਹ ਚੱਕਣੀ ਭੁੱਲੇ।
ਲੈ, ਮੈਂ ਲਿਆਉਣੀ, ਮੈਂ ਲਿਆਉਣੀ।
ਹਾਂ, ਨਾਲੇ ਭੈਣ ਜੀ ਆਪਾਂ ਕੇਰਾ ਤੇ ਫਿਰ ਐਂ ਦੇਖਦੇ ਆ ਨਾ ਵੀ ਉਧਰ ਉਧਰ ਹੀ ਚੱਲ ਵੀ ਪਸੰਦ ਆ ਗਿਆ।
ਹਾਂ। ਹੋਰ ਸਾਨੂੰ ਤਾਂ ਐ ਤੀ, ਹੁਣ ਮੈਂ ਆਈ ਤਾਂ ਹੈਗੀ ਤੀ ਬਸ ਇੱਕ ਮੁੰਡੇ ਦੇ ਕਹਿਣ ਤੋਂ, ਮੈਂ ਤਾਂ ਐ ਤੀ ਪਤਾ ਨਹੀਂ ਫਿੱਟ ਆਊਗੀ, ਪਤਾ ਹੀ ਨਾ।
ਹਾਂ ਗੱਲ ਹਾਂ ਚੱਲ ਪਹਿਲਾਂ ਤਾਂ ਹੀ ਹੁੰਦਾ ਭੈਣ ਜੀ, ਆਪਣੇ ਗੱਲ ਫਿੱਟ ਆਉਣ ਦੀ ਹੈ।
ਹਾਂ।
ਚਲੋ ਇੱਕ ਵਾਰੀ ਕੱਚਾ ਸ਼ਗਨ ਹੋ ਜਾਊਗਾ, ਫਿਰ ਆਪਾਂ ਬਾਅਦ ਚ ਇੱਕ ਦਿਨ ਰੱਖ ਕੇ ਨਾ ਪੱਕੇ ਸ਼ਗਨ ਦਾ ਦੇਖ
ਹਾਂ।
ਹਾਂ।
ਲਾਂਗੇ। ਹੁਣ ਤਾਂ ਖੁਸ਼ ਆ ਹੈਂ?
ਆ ਲੈ ਲੈ ਭੈਣ ਜੀ।
ਫਿਰ ਤਾਂ ਵਧਾਈਆਂ ਹੋਣ ਮੰਮੀ ਤੁਹਾਨੂੰ।
ਪਰਮਾਤਮਾ ਤੁਹਾਨੂੰ ਵੀ ਪਤਾ।
ਪੱਕਾ ਸ਼ਗਨ ਫਿਰ ਤੁਸੀਂ ਐਂ ਕਰਿਓ ਜੀ, ਅੱਜ ਜਾ ਕੇ ਨਾ ਸਾਰੇ ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕਰ ਦਿਓ, ਠੀਕ ਹੈ? ਜਿਹਨੂੰ ਜਿਹਨੂੰ ਤੁਸੀਂ ਲੈ ਕੇ ਆਉਣਾ ਹੋਇਆ ਤੁਸੀਂ ਆ ਜਿਓ। ਕੱਲ ਦਾ ਦਿਨ ਹੀ ਰਹਿ ਗਿਆ ਮੇਰੀ ਛੁੱਟੀ ਦਾ, ਪਰਸੋਂ ਫਿਰ ਮੈਂ ਦੁਬਾਰੇ ਵਗ ਜਾਣਾ। ਤਾਂ ਕਰਕੇ ਕਹਿੰਦਾ ਸੀਗਾ ਕਿ ਕੱਲ ਨੂੰ ਤੁਸੀਂ ਪੱਕਾ ਸ਼ਗਨ ਵੀ ਕਰ ਹੀ ਜਾਇਓ।
ਇੰਨਾ ਜਲਦੀ, ਇੰਨਾ ਜਲਦੀ ਕਿਵੇਂ ਬਣੂਗਾ ਭੈਣ ਜੀ?
ਫਿਰ
ਦੇਖੋ ਹੁਣ ਕੱਲ ਨੂੰ ਹੁਣ ਰਿਸ਼ਤੇਦਾਰਾਂ ਨੂੰ ਕਹਾਂਗੇ, 100 ਕੰਮ ਨਿਕਲ ਆਉਂਦੇ ਨੇ ਰਿਸ਼ਤੇਦਾਰਾਂ ਨੂੰ। ਹੁਣ ਜਿਵੇਂ ਅੱਜ ਕਹਾਂ ਵੀ ਕੱਲ ਨੂੰ ਹੀ ਆ ਜਾਂਗੇ ਭਾਈ ਅਸੀਂ, ਕੱਲ ਨੂੰ ਫਿਰ ਔਖਾ ਗਾ।
ਫਿਰ ਭੈਣ ਜੀ ਉਹ ਆਪਦੀ ਡਿਊਟੀ ਕਰਕੇ ਹੀ ਕਹਿੰਦਾ ਹੈ।
ਅੱਛਾ।
ਹਾਂ, ਫਿਰ
ਚੱਲ ਕੋਈ ਨਾ, ਬਾਕੀ ਮੈਂ ਰਿਸ਼ਤੇਦਾਰਾਂ ਨੂੰ ਫੋਨ ਕਰ ਲੂੰਗੀ, ਜਿਹੜਾ ਆ ਗਿਆ ਭਾਈ ਉਦੋਂ ਚੰਗਾ, ਨਹੀਂ ਫਿਰ ਦੇਖੀ ਜਾਊਗੀ, ਹਨਾ ਭਾਈ? ਹਾਂ, ਜਿੰਨੇ ਕੁ ਆਉਣਗੇ।
ਬਾਕੀ ਕੋਈ ਗੱਲ ਨਹੀਂ, ਇਹ ਗੱਲ ਕਰ ਲੈਣਗੇ ਤੇ ਸਾਹਿਬ ਨਾਲ, ਜੇ ਛੁੱਟੀਆਂ ਵੱਧ ਹੋਊਗੀਆਂ ਤਾਂ ਵਧਾ ਲੈਣਗੇ।
ਹਾਂ। ਹਾਂ ਹਾਂ ਪੁੱਤ।
ਇਹ ਕਿਹੜਾ ਮੇਰੇ ਹੱਥ ਵਿੱਚ ਹੈ? ਹੈਂ, ਸਰਕਾਰੀ ਨੌਕਰੀ ਹੈ, ਤੁਹਾਨੂੰ ਵੀ ਪਤਾ, ਅੱਗੋਂ ਜਿਵੇਂ ਆਰਡਰ ਆਉਂਦਾ, ਜਿੰਨੀ ਛੁੱਟੀ ਮਿਲਦੀ ਆ ਉਨੀ ਭੁਗਤ ਕੇ ਜਾਣੀ ਪੈਂਦੀ ਹੈ। ਬਾਕੀ ਕੋਈ ਗੱਲ ਨਹੀਂ, ਮੈਂ ਗੱਲ ਕਰਕੇ ਦੇਖ ਲੂੰਗਾ, ਜੇ ਮਨਿੰਦਰ ਕਹਿੰਦੀ ਹੈ ਤਾਂ, ਜੇ ਸਾਹਿਬ ਮੰਨ ਗਏ ਤਾਂ ਠੀਕ ਆ।
ਹਾਂ ਪੁੱਤ, ਕੋਈ
ਜੇ ਨਾ ਮੰਨਿਆ ਫਿਰ ਤੁਸੀਂ ਐਂ ਕਰਿਓ, ਤੁਸੀਂ ਜਿੰਨੇ ਕੁ ਰਿਸ਼ਤੇਦਾਰ ਤੁਹਾਡੇ ਆ ਗਏ, ਠੀਕ ਹੈ, ਉਹਨੂੰ ਲਿਆ ਕੇ ਕੇਰਾਂ ਕੱਲ ਨੂੰ ਪੱਕਾ ਸ਼ਗਨ ਕਰ ਲਿਓ। ਬਾਅਦ 'ਚ ਫਿਰ ਤੁਸੀਂ ਆਪਦੀ ਪਾਰਟੀ ਪੂਰਟੀ ਜਿਹੜਾ ਦਿਨ ਰੱਖਣਾ ਹੋਇਆ, ਤੁਸੀਂ ਉਸ ਦਿਨ ਕਰਕੇ ਹਨਾ ਵਿਆਹ ਕਰ ਲਿਓ।
ਨਾ ਇਹ ਤੁਹਾਡੇ ਬਿਨਾਂ ਵਿਆਹ ਅਸੀਂ ਕਿਵੇਂ ਕਰ ਦਾਂਗੇ? ਤੁਸੀਂ ਤਾਂ ਹੋਣੇ ਜ਼ਰੂਰੀ ਹੋ ਨਾ, ਕੋਈ ਐਡੀ ਕਾਹਲੀ ਵੀ ਨਹੀਂ ਹੈਗੀ, ਆਪਾਂ ਮਹੀਨਾ, 2 ਮਹੀਨੇ, 6 ਮਹੀਨੇ ਰੁਕ ਕੇ ਕਰ ਲਾਂਗੇ ਵਿਆਹ।
ਸਹੀ ਗੱਲ ਹੈ ਪੁੱਤ, ਮਨਿੰਦਰ ਸਹੀ ਕਹਿੰਦੀ ਹੈ, ਤੇਰੇ ਆਏ ਤੋਂ ਵਿਆਹ ਕਰਾਂਗੇ।
ਚੱਲ ਫਿਰ ਦੇਖ ਲਓ ਫਿਰ, ਜੇ ਕੱਲ ਦਾ ਹੋ ਸਕਦਾ ਤਾਂ ਤੁਸੀਂ ਕਰ ਲਿਓ ਹਨਾ।
ਕੋਈ ਨਾ ਪੁੱਤ, ਅਸੀਂ ਰਿਸ਼ਤੇਦਾਰਾਂ ਨੂੰ ਜਾ ਕੇ ਫੋਨ ਕਰ ਲੈਣੀ ਹੈਗੀ ਤੇ ਜਿੰਨੇ ਕੁ ਆਏ ਭਾਈ ਕੱਲ ਨੂੰ ਅਸੀਂ ਪੱਕਾ ਸ਼ਗਨ ਕਰ ਜਾਂਗੇ, ਵਿਆਹ ਆਪਾਂ ਠਹਿਰ ਕੇ ਰੱਖ ਲਾਂਗੇ ਜਦੋਂ ਪੁੱਤ ਤੈਨੂੰ ਛੁੱਟੀ ਮਿਲ ਗਈ।
ਹਾਂ, ਚੱਲ ਐਂ ਕਰ।
ਹਾਂ।
ਸਹੀ ਗੱਲ ਹੈ, ਹਾਂ।
ਦੇਖੀਂ, ਭੈਣ ਦੇ ਘਰੇ ਮੈਂ ਤਾਂ ਪਹਿਲੀ ਵਾਰੀ ਆਈ ਹੈਗੀ ਆ, ਭੈਣ ਨੂੰ ਤਾਂ ਚਾਅ ਚੜ੍ਹ ਜੂ ਹਨਾ।
ਤਾਂ ਹੀ ਤਾਂ ਮੰਮੀ ਨੇ ਸੋਨੂੰ ਭੇਜਿਆ ਹੈਗਾ।
ਹਾਂ।
ਤੁਸੀਂ ਭੈਣ ਦਾ ਸੁਭਾਅ ਦੇਖੋ, ਆਪਾਂ ਨੂੰ ਬਿਨਾਂ ਦੱਸੇ ਆਏ ਆ ਨਾ, ਚਾਅ ਚੜ੍ਹ ਜੂ ਉਹਨੂੰ।
ਚਾਅ ਕਿਉਂ ਨਾ ਚੜ੍ਹੇ? ਆਪਾਂ ਦੇਖ ਪਹਿਲੀ ਵਾਰੀ ਆਏ ਹੈਗੇ ਆ, ਮੈਂ ਤਾਂ ਪਹਿਲੀ ਵਾਰੀ ਆਈ ਆ, ਚੱਲ ਤੁਸੀਂ ਤਾਂ ਪਹਿਲਾਂ ਵੀ ਆ ਗਏ ਹੋਵੋਗੇ। ਭੈਣਾਂ ਨੂੰ ਤਾਂ ਊਂ ਹੀ ਚਾਅ ਚੜ੍ਹ ਜਾਂਦਾ ਹੈ, ਜਦੋਂ ਭਰਾ ਭਰਜਾਈ ਸੰਧਾਰਾ ਲੈ ਕੇ ਆਉਣ।
ਹਾਂ, ਆ ਜਾਓ ਫਿਰ, ਚਲੋ।
ਵੀਰੇ।
ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਤਕੜੀ ਹੈ?
ਲੈ ਭਾਬੀ, ਸਤਿ ਸ਼੍ਰੀ ਅਕਾਲ ਭਾਬੀ।
ਹੋਰ ਕਿਵੇਂ ਮਨਿੰਦਰ?
ਮੈਂ ਤਾਂ ਜਮਾਂ ਠੀਕ ਆ, ਤੁਹਾਨੂੰ ਵੇਖ ਕੇ ਤਾਂ ਚਾਅ ਹੀ ਚੜ੍ਹ ਗਿਆ। ਲੈ ਅੱਜ ਮੇਰੀ ਭਾਬੀ ਮੇਰੇ ਘਰੇ ਆਈ ਹੈ। ਅੱਜ ਭਾਬੀ ਅੰਦਰ ਆ ਜਾਓ ਤੁਸੀਂ।
ਲੈ ਹੁਣ ਦੱਸ, ਤੇਰੇ ਵੀਰੇ ਨੇ ਤਾਂ ਕੱਲ ਦੇ ਸ਼ਗਨ ਦਾ ਕਹਿਤਾ।
ਹੋਰ ਮੰਮੀ, ਉਹੀ ਤਾਂ ਟੈਨਸ਼ਨ ਮੈਨੂੰ ਹੋਈ ਪਈ ਆ। ਮੇਰੇ ਕੋਲ ਤਾਂ ਸੂਟ ਵੀ ਨਹੀਂ ਹੈਗਾ ਹੈ, ਹੁਣ ਕੱਲ ਕੱਲ ਚ ਕਿੱਥੋਂ ਬਣਾ ਕੇ ਦੇ ਦੂਗੀ ਸੂਟ?
ਲੈ ਉਹ ਤੇਰੀ ਸਹੇਲੀ ਹੈਗੀ ਤੇ ਬੁਟੀਕ ਵਾਲੀ, ਉਹ ਤੋਂ ਸਮਾ ਲਈਂ ਤੂੰ।
ਆ ਜਾਓ ਵੀਰੇ।
ਤੇ ਲੈ ਕੇ ਵੀ ਆਉਣਾ ਪਊਗਾ।
ਮਨਿੰਦਰ ਦਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦੀ ਵਸਦੀ ਰਹਿ, ਪਰਮਾਤਮਾ ਤੰਦਰੁਸਤੀ ਬਹਿ ਜਾ।
ਬਹਿ ਜਾਓ।
ਹਾਂ।
ਬਸ ਇੱਧਰ ਰੱਖ ਦਿਓ।
ਇੱਧਰ ਆ ਜਾਂਦੀ ਪੁੱਤ ਮਨਿੰਦਰ।
ਨਾ ਨਾ, ਕੋਈ ਗੱਲ ਨਹੀਂ, ਬਸ ਮੰਮੀ ਤੁਸੀਂ ਬਹਿ ਜਾਓ।
ਬਹਿ ਜਾ।
ਮੈਂ ਤਾਂ ਦੱਸਿਆ ਹੀ ਨਹੀਂ ਵੀਰੇ ਹੋਰੇ ਨੇ, ਮੈਂ ਤਾਂ ਨਾ ਤੁਹਾਨੂੰ ਚਾਹ ਪੁੱਛਣ ਆਉਂਦੀ ਸੀ, ਜਦੋਂ ਰਸੋਈ ਚੋਂ ਬਾਹਰ ਆਈ ਤੇ ਸਾਹਮਣੇ ਵੀਰੇ ਹੋਰੇ ਖੜੇ, ਸੱਚੀ ਮੈਨੂੰ ਤਾਂ ਇੰਨਾ ਚਾਅ ਚੜ੍ਹਿਆ, ਐਂ ਲੱਗਿਆ ਵੀ ਆਸਮਾਨ ਥੱਲੇ ਹੀ ਆ ਗਿਆ ਧਰਤੀ ਦੇ ਅੱਜ ਤਾਂ।
ਕਮਲੀ, ਧੀਆਂ ਨੂੰ ਚਾਅ ਹੁੰਦਾ ਹੀ ਆ ਪੇਕਿਆਂ ਦਾ।
ਤੇ ਨਾਲੇ ਸੁੱਖ ਨਾਲ ਤੇਰੀ ਭਰਜਾਈ ਆਈ ਐ, ਚਾਅ ਕਿਉਂ ਨਾ ਹੋਵੇ?
ਸਹੀ ਗੱਲ ਨਾ ਵੀਰੇ, ਮੰਮੀ ਨੂੰ ਨੀ ਲੈ ਕੇ ਆਏ ਨਾਲ?
ਮੰਮੀ ਕਹਿੰਦੀ ਤੇਰੀ ਭਰਜਾਈ ਨੂੰ ਲੈ ਜਾ।
ਅੱਛਾ।
ਲੈ ਦੱਸ, ਉਹ ਵੀ ਆ ਜਾਂਦੀ ਪੁੱਤ।
ਸਹੀ ਗੱਲ ਹੈ, ਦੱਸ ਮੰਮੀ ਵੀ ਆਈ ਦੀ ਤਾਂ ਕੀ ਘਾਟਾ ਸੀਗਾ ਹੈ?
ਬਸ ਉਹ ਬਾਹਲਾ ਕਰਨ ਲੱਗ ਗਏ, ਕਹਿੰਦੇ ਤੁਸੀਂ ਜਾਇਓ ਦੋਨੇ। ਮੈਨੂੰ ਵੀ ਚਾਅ ਜਿਹਾ ਸੀਗਾ ਵੀ ਮੈਂ ਵੀ ਜਾ ਕੇ ਆਵਾਂ ਤੇਰੇ ਕੋਲ, ਫਿਰ ਤਾਂ ਹੀ ਮੈਨੂੰ ਐ ਹੋ ਗਿਆ ਵੀ ਮੈਂ ਹੀ ਵਗ ਜਾਂਦੀ।
ਚੱਲ ਪੁੱਤ। ਵਧੀਆ।
ਭਾਬੀ ਇਹਦਾ ਤੁਸੀਂ ਹੈ ਤੁਸੀਂ ਆ ਗਏ ਨਾ, ਪਹਿਲੀ ਵਾਰ ਸਾਡੇ ਘਰੇ ਆਏ ਤੁਸੀਂ।
ਤੇ ਹੋਰ ਤੇ ਨਾਲੇ ਹੁਣ ਆਉਂਦੀ ਜਾਂਦੀ ਰਿਹਾ ਕਰ।
ਹਾਂ।
ਨਾ ਨਾ ਜੀ, ਹੁਣ ਤਾਂ ਜ਼ਰੂਰ। ਲੈ ਹੁਣੇ ਨੀ ਮੈਥੋਂ ਤਾਂ ਚਾਅ ਚੱਕਿਆ ਜਾਂਦਾਗਾ ਵੀ ਮੈਂ ਨਨਾਣ ਕੋਲ ਆਪਦੀ ਕੋਲ ਆਈ ਆ।
ਭਰਜਾਈ, ਸਾਨੂੰ ਤਾਂ ਤੇਰੇ ਤੱਕ ਹੀ ਆਸਾਂ ਨੇ, ਹੁਣ ਤੂੰ ਹੀ ਗੇੜਾ ਮਾਰਨਾ ਮਾਂ ਤੋਂ ਬਾਅਦ ਹੈ।
ਹਾਂ, ਸਹੀ ਗੱਲ।
ਹੋਰ ਦੱਸ ਮੇਰੇ ਕੋਲ ਕੌਣ ਆਊਗਾ? ਕਹਿੰਦੇ ਭਰਜਾਈਆਂ ਮਾਵਾਂ ਵਰਗੀਆਂ ਹੁੰਦੀਆਂ ਨੇ, ਜੇ ਕੋਈ ਬਣੇ ਤਾਂ।
ਨਾ ਨਾ ਭੈਣੇ, ਐਂ ਕਾਹਤੋਂ ਕਹਿਨੀ ਆ? ਲੈ ਤੂੰ ਤੇਰੇ ਕੋਲ ਨਾ ਆਵਾਂਗੇ, ਹੋਰ ਕਿਹਦੇ ਕੋਲ ਜਾਵਾਂਗੇ?
ਸਹੀ ਗੱਲ ਹੈ ਪੁੱਤ, ਭਰਾ ਭਰਜਾਈ ਹੁੰਦੇ ਆ ਵਰਤਨ ਦੀ ਸਕੀਰੀ ਤਾਂ।
ਹਾਂ ਹਾਂ, ਇਹ ਤਾਂ ਹੈਗਾ।
ਪੇਕੇ ਕਿਹੜਾ ਸਦਾ ਬੈਠੇ ਰਹਿੰਦੇ ਨੇ।
ਐ ਸਾਡਾ ਫਰਜ਼ ਹੈ, ਤੂੰ ਕੱਲੀ ਕੱਲੀ ਮੇਰੀ ਭੈਣ ਆ, ਜੇ ਅਸੀਂ ਨਹੀਂ ਆਵਾਂਗੇ ਹੋਰ ਕੌਣ ਆਊ? ਆਹੀ ਮਾਂ ਪਿਓ ਤੋਂ ਧੀਆਂ ਨੂੰ ਆਸਾਂ ਹੁੰਦੀਆਂ ਗੀਆਂ, ਜੇ ਅਸੀਂ ਦੋ ਕੱਪੜੇ ਦੇ ਜਾਂਗੇ ਫਿਰ ਕੀ ਹੋ ਜੂ ਹੈ? ਇਹਨਾਂ ਧੀਆਂ ਖੁਸ਼ ਹੋ ਜਾਂਦੀਆਂ ਨੇ। ਧੀਆਂ ਨੂੰ ਦਿੱਤਾ ਤਾਂ ਫੁੱਲਦਾ ਹੀ ਆ।
ਤਾਂ ਮੇਰਾ ਭਰਾ ਬਹੁਤ ਚੰਗਾ ਐ, ਤਾਂ ਮੈਨੂੰ ਪੂਰਾ ਮਾਣ ਆ ਆਪਦੇ ਭਰਾ ਭਰਜਾਈ ਤੇ।
ਸਹੀ ਗੱਲ ਹੈ, ਨਹੀਂ ਬਹੁਤ ਸਿਆਣਾ ਹੈ ਭਾਈ ਇਹ ਤਾਂ, ਪਹਿਲੇ ਦਿਨੋਂ ਇੰਨਾ ਸਿਆਣਾ ਹੈ।
ਤੇ ਬਾਈ ਜੀ ਕਿੱਥੇ ਹੈ?
ਉਹ ਨਾ ਬਾਹਰ ਗਏ ਹੋਏ ਨੇ ਯਾਰ ਦੋਸਤਾਂ ਕੋਲ।
ਠੀਕ।
ਤੇ ਬਸ ਮੈਂ ਫੋਨ ਕਰ ਦਿੰਦੀ, ਉਹ ਆ ਜਾਣ। ਉਹਨਾਂ ਨੂੰ ਪਤਾ ਹੀ ਨਹੀਂ ਸੀ, ਕਹਿੰਦੇ ਉਹ ਰਹਿ ਹੀ ਪੈਂਦੇ ਆ।
ਅੱਛਾ।
ਚੱਲ ਕੋਈ ਨਹੀਂ।
ਤੁਸੀਂ ਬਹਿ ਕੇ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲਿਆਉਂਦੀ ਤੁਹਾਡੇ ਵਾਸਤੇ।
ਹਾਂ ਪੁੱਤ, ਚਾਹ ਬਣਾ ਲੈ ਤੂੰ।
ਬਸ ਇਹਦੀ ਵੀ ਹੁਣ ਚਾਹ ਪੀ ਲਓ, ਥੋਰ ਮੁੜ ਕੇ ਤਾਂ ਇਹ ਵੀ ਵਗ ਜੂ ਆਪਦੇ ਸਹੁਰੇ ਘਰੇ।
ਹਾਂ, ਰਿਸ਼ਤਾ ਕਰਤਾ ਪੁੱਤ ਇਹਦਾ।
ਚਲੋ ਵਧਾਈਆਂ ਮਾਸੀ ਫਿਰ ਤੁਹਾਨੂੰ।
ਅੱਛਾ, ਵਧਾਈਆਂ ਹੋਣ ਤੁਹਾਨੂੰ ਮਾਸੀ ਜੀ।
ਪਰਮਾਤਮਾ ਸੋਨੂੰ ਵੀ ਵਧਾਵੇ ਭਾਈ, ਸਵਾ ਵਧਾਈਆਂ।
ਵੀ ਅੱਜ ਅੱਜ ਹੀ ਕਰਕੇ ਗਏ ਆ, ਕੱਚੀ ਖੰਮਣੀ ਬੰਨ੍ਹ ਕੇ ਗਏ ਆ।
ਅੱਛਾ, ਲੈ ਅਸੀਂ ਤਾਂ ਲੇਟ ਹੀ ਹੋ ਗਏ ਫਿਰ।
ਤੇ ਹੋਰ।
ਹਾਂ, ਜੇ ਪਹਿਲਾਂ ਆ ਜਾਂਦੇ ਤੁਸੀਂ ਦੇਖ ਲੈਂਦੇ ਆ ਨਾ।
ਦੇਖ ਲੈਂਦੇ।
ਹਾਂ।
ਤੇ ਬਾਕੀ ਹਜੇ ਸੱਚ ਭਾਬੀ ਐ ਵੀ ਨਹੀਂ ਪਤਾਗਾ ਤੁਹਾਨੂੰ ਅੱਜ ਰਹਿਣਾ ਹੀ ਪੈ ਜੇ। ਅਸੀਂ ਮਤਲਬ ਲਾਡੀ ਨੇ ਹੁਣ ਪਰਸੋਂ ਜਾਣਾ ਹੈਗਾ ਡਿਊਟੀ ਤੇ, ਤੇ ਉਹਨੇ ਕੱਲ ਨੂੰ ਕਹਿਤਾ ਪੱਕਾ ਸ਼ਗਨ ਵਾਸਤੇ। ਹੁਣ ਉਹ ਆਪਦੇ ਰਿਸ਼ਤੇਦਾਰ ਨਾਲ ਗੱਲ ਕਰਦੇ ਆ, ਜੇ ਉਹਨਾਂ ਤੋਂ ਉਧਰੋਂ ਪੱਕੀ ਗੱਲ ਹੋ ਗਈ, ਐਂ ਪਤਾ ਕੱਲ ਨੂੰ ਪੱਕਾ ਸ਼ਗਨ ਪਾ ਦਈਏ ਆਪਾਂ।
ਹੋਰ ਫਿਰ ਚੱਲ ਵੀ ਐ ਵੀ ਜਿਹੜਾ ਕੰਮ ਹੋ ਜੇ।
ਹਾਂਜੀ।
ਤੇ ਬਾਹਲੀ ਵਧੀਆ ਗੱਲ ਆ ਮਾਸੀ ਜੀ।
ਹੋਰ ਪੁੱਤ, ਇਸੇ ਦਾ ਫਿਕਰ ਸੀ ਮੈਨੂੰ।
ਚੱਲ ਐਂ ਵੀ ਕਿਵੇਂ ਵੀ ਆ ਨਾ, ਆਪਦੇ ਘਰੇ ਵਗ ਜੇ ਧੀ ਧਿਆਣੀ, ਹੋਰ ਦੱਸ ਕੀ ਚਾਹੀਦਾ ਆਪਾਂ ਨੂੰ।
ਹਾਂ ਹਾਂ। ਤੇ ਚਲ ਵਧੀਆ ਟੱਕਰ ਗਏ ਹੈ, ਪਰਿਵਾਰ ਵਧੀਆ?
ਹੈ ਟਾਈਮ ਨਾਲ। ਹਾਂਜੀ ਹਾਂਜੀ, ਵਧੀਆ ਭਾਬੀ। 8 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਆ ਹੈ, ਇਕੱਠੇ ਪੜ੍ਹਦੇ ਸੀਗੇ ਤੇ ਬਾਕੀ ਐ ਆ ਵੀ ਵਧੀਆ ਮੱਤ ਮਿਲਦੀ ਆ ਨਾ, ਹੋਰ ਜਵਾਕਾਂ ਦਾ ਕੀ ਚਾਹੀਦਾ।
ਹਾਂ, ਚੱਲ ਜਵਾਕਾਂ ਦੀ ਖੁਸ਼ੀ 'ਚ ਹੀ ਮਾਂ ਪਿਓ ਦੀ ਖੁਸ਼ੀ ਹੁੰਦੀ ਹੈ ਹਨਾ।
ਆਹੀ ਹੈ ਪੁੱਤ, ਚੱਲ।
ਚਲੋ ਵਧੀਆ ਹੋ ਗਿਆ।
ਇੰਨਾ ਸਮਾਨ ਕੀ ਲਈ ਫਿਰਦੇ ਹੋ ਤੁਸੀਂ?
ਲੈ ਸਮਾਨ ਤੇਰੇ ਵਾਸਤੇ ਲਿਆਏ ਆ।
ਉਹ ਭਾਬੀ, ਇੰਨੀ ਖੇਚਲਾ ਕਰਨ ਦੀ ਦੱਸ ਕੀ ਲੋੜ ਸੀ ਹੈਂ?
ਲੈ ਦੇਖ ਲੈ।
ਕਿਉਂ ਨਹੀਂ ਕਰਨੀ?
ਬਸ ਮੈਨੂੰ ਸਮਾਨ ਨੂੰ ਕੀ ਸੀਗਾ, ਤੁਸੀਂ ਮੈਨੂੰ ਮਿਲ ਜਾਇਆ ਕਰੋ, ਮਿਲ ਤਾਂ ਇਹੀ ਬਥੇਰਾ, ਮੈਨੂੰ ਕੋਈ ਲਾਲਸਾ ਨਹੀਂ ਹੈਗੀ ਸਮਾਨ ਦੀ।
ਲੈ ਐਂ ਕਿਵੇਂ ਭਾਵੇਂ ਅਸੀਂ ਖਾਲੀ ਹੱਥ ਆ ਜਾਂਦੇ? ਪਹਿਲੀ ਵਾਰੀ ਮੈਂ ਆਪਦੀ ਨਣਦ ਕੋਲ ਆਈ ਆ ਤੇ ਮੇਰਾ ਕੋਈ ਹੱਕ ਬਣਦਾ ਨਹੀਂ?
ਚੱਲ ਕੋਈ ਨਾ ਭਾਬੀ, ਤੇਰੀ ਖੁਸ਼ੀ ਵਾਸਤੇ ਸੂਟ ਰੱਖ ਲੂੰਗੀ ਚੱਲ ਮੈਂ।
ਹਾਂ।
ਨਾ ਫਿਰ ਇੱਕ ਸੂਟ ਇਹਦੇ ਵਾਸਤੇ ਲਿਆਉਂਦੇ, ਇੰਨਾ ਕੁਝ ਲਿਆਉਣ ਦੀ ਕੀ ਲੋੜ ਸੀ?
ਨਹੀਂ ਜੀ, ਆ ਹਰਪ੍ਰੀਤ ਦੇ ਤੇ ਤੁਹਾਡੇ ਕੱਪੜੇ ਨੇ।
ਲੈ ਲੈ।
ਆ ਲਾਡੀ ਦੇ ਤੇ ਮਨਿੰਦਰ ਦੇ।
ਓਹੋ, ਇੰਨਾ ਕਿਉਂ ਖੇਚਲਾ ਕੀਤੀ ਪੁੱਤ?
ਵੀਰੇ, ਪੈਸਿਆਂ ਨੂੰ।
ਨਾ ਨਾ, ਕੋਈ ਨਹੀਂ, ਫਰਜ਼ ਬਣਦਾ ਮੇਰਾ ਭੈਣੇ।
ਲੈ ਦੇਖ ਲੈ।
ਐਨੇ ਨੀ ਪੁੱਤ ਖੇਚਲਾ ਕਰਿਆ ਕਰੋ, ਖਰਚਾ ਕਰਿਆ ਕਰੋ, ਬਸ ਤੁਸੀਂ ਤਾਂ ਉਹੀ ਮਿਲ ਜਿਆ ਕਰੋ, ਮੈਨੂੰ ਤਾਂ ਇੰਨਾ ਹੀ ਹੌਸਲਾ ਬਥੇਰਾ ਹੈ।
ਨਾ ਨਾ ਮਾਸੀ ਜੀ।
ਜਿਵੇਂ ਵੀ ਆ, ਮੈਨੂੰ ਤਾਂ ਸਭ ਤੋਂ ਜ਼ਿਆਦਾ ਪਿਆਰੇ ਲੱਗਦੇ ਨੇ। ਮੈਂ ਤਾਂ ਹੁਣ ਪਤਾ ਨਹੀਂ ਕੱਲ ਨੂੰ ਸਮਾਉਣਾ ਦੇ ਕੇ ਆਉਂਗੀ, ਤੂੰ ਵੇਖੀ ਫਿਰ ਮੈਂ ਜਦੇ ਆਈ ਨਾ ਤੇਰੇ ਕੋਲ ਭਾਬੀ, ਉਹਦੇ ਪਾ ਕੇ ਆਉਂਗੀ ਆ ਸੂਟ।
ਹਾਂ, ਉਹ ਤਾਂ ਮੈਨੂੰ ਪਤਾ ਹੀ ਹੈ, 10 ਮਿੰਟ ਕੋਈ ਕੱਪੜਾ ਲਿਆ ਕੇ ਵੀ ਪਿਆ ਕੀ ਰਹਿ ਜੇ, ਨਾਲ ਦੀ ਨਾਲ ਫਟਾਫਟ ਬੁਟੀਕ ਵਾਲੀ ਦੇ।
ਨਾਲੇ ਭਾਬੀ ਉਹਨਾਂ ਵਾਸਤੇ ਚਾਹ ਬਣਾ ਕੇ ਲਿਆਉਣੀ ਆ, ਚਾਹ ਬਣਾ ਕੇ ਲਿਆਉਣੀ ਮੈਂ।
ਲਿਆ। ਕੋਈ ਨਾ, ਮੈਂ ਕਹਿ ਦੇਣੀ ਹਰਪ੍ਰੀਤ ਨੂੰ, ਤੂੰ ਬੈਠੀ ਰਹਿ, ਆ ਪੈਸੇ ਰੱਖ। ਹਾਂ, ਚੱਲ ਪੁੱਤ।
ਲੈ ਮਾਸੀ, ਕੁੜੀਆਂ ਨੂੰ ਤਾਂ ਹੁੰਦਾ ਹੀ ਹੈ ਹਨਾ।
ਹੁੰਦਾ ਹੀ ਹੈ ਪੁੱਤ।
ਤੇ ਹੁਣ ਚੱਲ ਇੰਨੇ ਨਾਲ ਕੀ ਇਹ ਕਿੱਡੀ ਗੱਲ ਹੈਗੀ ਐ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਜੇ ਆਪਾਂ ਵਰਤਦੇ ਆ, ਮਿਲਦੇ ਵਰਤਦੇ ਆ ਤਾਂ ਧੀਆਂ ਨੂੰ ਬਸ ਚਾਅ ਚੜ ਜਾਂਦਾ ਹੈਗਾ।
ਚਾਅ ਚੜ ਜਾਂਦਾ ਪੁੱਤ, ਸਹੀ ਗੱਲ ਹੈ।
ਸੌ ਇਹਨਾਂ ਦੇ ਅੰਦਰੋਂ ਸੀਸਾਂ ਨਿਕਲਦੀਆਂ ਹੈਗੀਆਂ।
ਹਾਂ, ਤੇ ਨਾਲੇ ਹੌਸਲਾ ਹੀ ਹੁੰਦਾ, ਕਹਿੰਦੇ ਮੈਂ ਕੱਪੜਾ ਧੋ ਪਾਇਆ ਤੇ ਗਿਆ ਹੈਂ।
ਗਿਆ।
ਕਿੰਨਾ ਕੁ ਊਂ ਕਿਹੜਾ ਆਪਣੇ ਘਰੇ ਖਰਚਾ ਨਹੀਂ ਹੁੰਦਾ।
ਉਹੀ ਤਾਂ ਗੱਲ ਹੈ, 1000 2000 ਦੀ ਕੋਈ ਗੱਲ ਨਹੀਂ ਹੁੰਦੀ। ਐਵੇਂ ਹੀ।
ਨਹੀਂ ਭਾਈ, ਬਥੇਰੀ ਸਿਆਣੀ ਐ, ਐਵੇਂ ਕਹਿ ਦਈਏ, ਬਹੁਤ ਸਿਆਣੀ ਐ।
ਹਾਂ,
ਊਂ ਮਾਸੀ ਜੀ ਕਿੱਥੇ ਗੇੜਾ ਵੱਜਦਾ, ਤਿਉਹਾਰ ਆ ਜਾਂਦਾ, ਬਹਾਨੇ ਨਾਲ ਗੇੜਾ ਮਾਰਦੇ ਨਾਲ ਮਿਲ ਜਾਂਦੇ ਆ।
ਹਾਂ, ਤੇ ਹੁਣ ਪੁੱਤ ਤੁਸੀਂ ਵੀ ਆਉਂਦੇ ਜਾਂਦੇ ਰਿਹਾ ਕਰੋ।
ਨਾ ਨਾ ਮਾਸੀ ਜੀ, ਅਸੀਂ ਤਾਂ ਜ਼ਰੂਰ ਆਉਂਦੇ ਜਾਂਦੇ, ਜਦੋਂ ਇੱਧਰ ਮਾਰਦੇ ਗੇੜਾ ਆ ਕੇ ਹੀ ਜਾਂਦੇ ਅਸੀਂ ਤਾਂ।
ਹਾਂ ਹਾਂ, ਚੱਲ ਤੁਸੀਂ ਬੈਠੋ, ਮੈਂ ਕਹਿਣੀ ਆ ਮਨਿੰਦਰ ਨੂੰ ਵੀ ਭਾਈ ਦਵਾ ਦਾ ਚਾਹ ਬਣਾ ਦੇ।
ਕਿਵੇਂ ਵਧੀਆ ਨਾ ਭੈਣ ਦਾ ਸੁਭਾਅ?
ਭੈਣ ਦਾ ਵੀ ਸੁਭਾਅ ਵਧੀਆ ਹੈ ਤੇ ਇਹਦੀ ਸੱਸ ਦਾ ਸੁਭਾਅ ਕਿੰਨਾ ਚੰਗਾ ਹੈ। ਨਣਦ ਦਾ, ਸੱਸ ਦਾ ਕਿੰਨੇ ਵਧੀਆ ਨੇ, ਕਿੰਨਾ ਮੋਹ ਕਰਦੇ ਆਪਾਂ ਨਾਲ ਹਨਾ। ਦੇਖ ਲੈ ਚਾਅ ਚੜ ਗਿਆ ਉਹਨਾਂ ਨੂੰ ਵੀ, ਨਹੀਂ ਤਾਂ ਵਿੱਚ ਹੁੰਦੀਆਂ ਨੇ ਮੱਥੇ ਤਿਉੜੀ ਪਾ ਲੈਂਦੀਆਂ।
ਤੇ ਬਾਈ ਦਾ ਸੁਭਾਅ ਇਹਨਾਂ ਤੋਂ ਵੀ ਚੰਗਾ ਹੈਗਾ।
ਅੱਛਾ, ਉਹ ਤਾਂ ਮੈਂ ਦੇਖਿਆ ਨਹੀਂ ਹਜੇ। ਚੱਲ ਆ ਜਾ ਮਾਸੀ ਜੀ।
ਆਜੋ ਪੁੱਤ, ਉਧਰ ਚਾਹ ਪੀ ਲਓ, ਆਜੋ।
ਆ ਜਾਓ ਜੀ।
ਹਾਂਜੀ, ਆ ਨਾ ਬਿਸਕੁਟ ਨੇ ਤੇ ਮਠਿਆਈ ਦੇ ਡੱਬੇ ਨੇ ਇਹਨਾਂ 'ਚ, ਤੇ ਇਹ ਤੁਸੀਂ ਕਰ ਲਿਓ।
ਓਹੋ, ਚੱਲ ਕੋਈ ਨਾ, ਚੱਕ ਲੂਗੀ ਮਨਿੰਦਰ, ਕਹਿ ਨਹੀਂ ਉਹਨੂੰ ਮੈਂ। ਆ ਜਾ।
ਆ ਲੈ ਮਾਂ ਪਾਣੀ।
ਤੂੰ ਪੀਆ?
ਹਾਂ, ਮੈਂ ਤਾਂ ਪੀ ਲਿਆ। ਤੇ ਹੁਣ ਦੱਸ ਮਾਂ, ਕਿਵੇਂ ਲੱਗੀ ਫਿਰ ਹਰਪ੍ਰੀਤ?
ਠੀਕ ਹੈ ਭਾਈ।
ਤੈਨੂੰ ਕਿਹਾ ਤਾਂ ਸੀ ਮਾਂ ਵੀ ਉਹ ਕੁੜੀ ਬਹੁਤ ਵਧੀਆ ਹੈ, ਤੇਰੇ ਤਾਂ ਪਸੰਦ ਉਹਦੀ ਆ ਜਾਊਗੀ। ਕੀ ਹੋ ਗਿਆ?
ਮੇਰੀ ਗੱਲ ਸੁਣ, ਤੇਰੇ ਪਸੰਦ ਆ ਜਾਦੇ, ਇੱਕ ਤੇਰੀ ਖੁਸ਼ੀ ਨੂੰ ਜੱਸ ਮੈਂ ਹਾਂ ਕਰਿਆ ਹੀ ਪੁੱਤ।
ਮਾਂ, ਇਹਦਾ ਮਤਲਬ ਹਰਪ੍ਰੀਤ ਤੈਨੂੰ ਪਸੰਦ ਨਹੀਂ ਆਈ?
ਪਸੰਦ ਆ ਗਈ, ਪਰ ਇੰਨੀ ਵੀ ਨਹੀਂ ਪਸੰਦ ਹੈਗੀ।
ਫੇਰ?
ਕਿੱਥੇ ਤਾਂ ਭਾਈ ਮੇਰੀ ਪਸੰਦ ਦੀ ਕੁੜੀ ਹੋਣੀ ਚਾਹੀਦੀ ਸੀ, ਉਹ ਵੀ ਇੰਨੀ ਸੋਹਣੀ। ਨਹੀਂ ਤੇਰੇ ਸਾਹਮਣੇ ਉਹ ਕਿਤੇ ਇੰਨੀ ਸੋਹਣੀ ਹੈਗੀ ਹੈਗੀ ਹੈ?
ਮੈਂ ਕੁੜੀਆਂ ਵਰਗੀ ਕੁੜੀ ਆ ਉਹ। ਤੈਨੂੰ ਐ ਪਤਾ ਉਹ ਕਿੰਨੀ ਸਿਆਣੀ ਕੁੜੀ ਆ, ਕਿੰਨੀ ਇੱਜ਼ਤ ਬਣਾ ਕੇ ਰੱਖੀ ਆ ਉਹਨੇ ਆਪਦੇ ਘਰਦਿਆਂ 'ਚ। ਸਾਰੇ ਰਿਸ਼ਤੇਦਾਰ ਵੀ ਉਹਨੂੰ ਪੂਰਾ ਵਧੀਆ ਕਹਿੰਦੇ ਆ। ਤੇ ਨਾਲੇ ਕਾਲਜ 'ਚ ਤਾਂ ਮੇਰੇ ਨਾਲ ਪੜ੍ਹਦੀ ਆ, ਇੰਨੇ ਸਾਲ ਹੋ ਗਏ ਮੇਰੇ ਨਾਲ, ਅੱਜ ਤੱਕ ਕਦੇ ਮੈਂ ਐ ਨਹੀਂ ਦੇਖਿਆ ਉਹਦੇ ਸਿਰ ਤੋਂ ਚੁੰਨੀ ਨਹੀਂ ਲਹੀ ਦੇਖੀ। ਇੰਨੀ ਸਿਆਣੀ ਕੁੜੀ ਆ, ਹੋਰ ਦੱਸ ਕੀ ਚਾਹੀਦਾ ਹੁੰਦਾ?
ਮੰਨਦੀ ਆ ਭਾਈ ਤੇਰੀ, ਆਪਦੇ ਰਿਸ਼ਤੇਦਾਰਾਂ ਚ ਉਹਨੇ ਬਣਾ ਕੇ ਰੱਖੀ ਐ, ਤੇ ਪਤਾ ਤਾਂ ਪੁੱਤ ਫੇਰ ਲੱਗੂ ਜਦੋਂ ਆਪਣੇ ਘਰ ਚ ਆ ਕੇ ਮੇਰੇ ਨਾਲ ਬਣਾਊਗੀ। ਹਾਂ, ਪਰ ਮੈਨੂੰ ਤੇਜ਼ ਬਹੁਤ ਲੱਗੀ ਮੈਨੂੰ ਉਹ।
ਆਪੇ ਬਣਾਊ ਉਹ। ਤੇਜ਼ ਕਿੱਥੇ ਆ ਮਾਂ, ਤੂੰ ਆਪ ਤੇਜ਼ ਆ ਨਾ, ਤੈਨੂੰ ਤਾਂ ਕਰਕੇ ਸਾਰੇ ਤੇਜ਼ ਲੱਗਦੇ ਆ।
ਲਾ ਲੈ, ਅੱਛਾ ਕੱਲੀ ਮਾਂ ਹੀ ਤੇਜ਼ ਦਿੰਦੀ ਆ ਭਾਈ ਤੈਨੂੰ। ਮੇਰੀ ਗੱਲ ਸੁਣ ਜੱਸ, ਜੇ ਮੈਂ ਕਿਸੇ ਕੰਮ ਨੂੰ ਕਿਸੇ ਗੱਲ ਨੂੰ ਕਹਿਣੀ ਆ ਨਾ ਤਾਂ ਕਹਿਣੀ ਆ ਪੁੱਤ, ਜੇ ਕੋਈ ਮੈਨੂੰ ਕੰਮ ਚੰਗਾ ਨਾ ਲੱਗਦਾ ਹੋਵੇ।
ਉਹ ਮਾਂ, ਮੈਂ ਤਾਂ ਮਜ਼ਾਕ ਕਰੀ ਜਾਂਦਾ, ਕਿਉਂ ਮੈਨੂੰ ਉੱਚੀ ਉੱਚੀ ਬੋਲਣ ਲੱਗ ਗਈ ਤੂੰ?
ਮੇਰੀ ਗੱਲ ਸੁਣ ਲੈ, ਕੁੜੀ ਤਾਂ ਮੈਨੂੰ ਹੈਗੀ ਆ ਪਸੰਦ।
ਹਾਂ।
ਪਰ ਇੱਕ ਗੱਲ ਪੁੱਤ ਉਹਨੂੰ ਕਹਿ ਦੀਂ, ਜਿੰਨਾ ਚਿਰ ਪੜ੍ਹਨਾ ਤੀ ਉਹ ਆਪਦੇ ਪੇਕਿਆਂ ਦੇ ਘਰੇ ਪੜ੍ਹੇ, ਇੱਥੇ ਜਦੋਂ ਆ ਗਈ ਨਾ ਮੈਂ ਨਹੀਂ ਪੜ੍ਹਾਉਣੀ ਉਹ।
ਮਾਂ, ਐਂ ਕਾਹਤੋਂ ਕਰਦੀ ਹੈਗੀ? ਹੁਣ ਅਸੀਂ ਇਕੱਠੇ ਤਾਂ ਪੜ੍ਹਦੇ ਆਂ, ਦੇਖੀਂ ਸਾਲ ਬਾਅਦ ਡਿਗਰੀ ਉਹਦੀ ਹੋ ਜੂ, ਉਹਦੀ ਐਮਏ ਹੋ ਜੂ ਉਹਦੀ, ਨਾਲੇ ਮੇਰੀ ਐਮਏ ਹੋ ਜੂ, ਕਦੇ ਵਧੀਆ ਜੌਬ ਮਿਲ ਜੂ ਸਾਨੂੰ। ਐਂ ਕਾਹਤੋਂ ਕਰਦੀ ਆਂ? ਨਾਲੇ ਸਹਾਰੇ ਹੀ ਹੋ ਜੂ ਜੇ ਉਹ ਜੌਬ ਕਰ ਲੂਗੀ ਪੜ੍ਹ ਕੇ।
ਮੇਰੀ ਗੱਲ ਸੁਣ ਪੁੱਤ, ਤੂੰ ਤਾਂ ਕਹਿੰਦਾ ਪੜ੍ਹ ਕੇ ਅਸੀਂ ਕੋਈ ਜੌਬ ਕਰ ਲਈਏ, ਤੇ ਫਿਰ ਮਾਂ ਪੁੱਤ, ਮਾਂ ਕੱਲੇ ਕੰਮਾਂ ਜੋਗੀ ਰਹਿ ਗਈ। ਕੱਲ੍ਹ ਨੂੰ ਉਹ ਆਊਗੀ, ਉਹ ਨੌਕਰੀ ਲੱਗ ਜੂ ਤੇ ਤੂੰ ਲੱਗ ਜਾਏਗਾ, ਮੈਂ ਰਹਿ ਜੂ ਸਾਰਾ ਦਿਨ ਇੱਥੇ ਝਾੜੂ ਪੋਚੇ ਲਾਉਣ ਤੇ।
ਮੇਰੀ ਗੱਲ
ਭਾਈ ਮੇਰੀ ਗੱਲ ਸੁਣ, ਜੇ ਮੈਂ ਪੁੱਤ ਵਿਆਹੁਣੀ ਆ ਨਾ ਤਾਂ ਵਿਆਹੁਣੀ ਆ ਕਿ ਮਾੜਾ ਮੋਟਾ ਮੈਨੂੰ ਕੋਈ ਸੁੱਖ ਹੋਵੇ, ਆ ਕੇ ਕੋਈ ਕੰਮ ਧੰਦਾ ਸਾਂਭੇ, ਹੈਂ?
ਮਾਂ, ਜੇ ਦੋਨੇ ਅਸੀਂ ਜੌਬ ਕਰਾਂਗੇ ਫਿਰ ਸੁੱਖ ਹੀ ਹੋਊਗਾ, ਉਹੇ ਜਿਹਾ ਅਸੀਂ ਕੰਮ ਵਾਲੀ ਰੱਖ ਲਾਂਗੇ ਘਰੇ।
ਮੈਂ ਇੰਨੇ ਕਮਾਈ ਦਾ, ਇੰਨੇ ਪੈਸਿਆਂ ਦਾ ਕਰਨਾ ਕੀ ਆ? ਕੰਮ ਵਾਲੀ ਰੱਖ ਲੈ। ਪਤਾ ਕਿਹੋ ਜਿਹੇ ਕੰਮ ਕਰਦੇ ਨੇ, ਘਸੋਗਲੇ ਜਿਹੇ ਕੰਮ ਕਰਦੀਆਂ ਨੇ, ਮੈਨੂੰ ਨਹੀਂ ਪਸੰਦ ਹੈਗੇ ਇਹੋ ਜਿਹੇ ਕੰਮ ਭਾਈ।
ਮਾਂ, ਤੂੰ ਕਹਿ ਕੇ ਕਰਾ ਲਿਆ ਕਰੀਂ। ਮਾਂ ਦੇਖੀਂ ਐਂ ਕਾਹਤੋਂ ਕਰਦੀ ਐ? ਉਹ ਬੜਾ ਵਧੀਆ ਪੜ੍ਹਦੀ ਆ, ਉਹ ਪੜ੍ਹਨ ਚ ਬਹੁਤ ਹੁਸ਼ਿਆਰ ਆ। ਜੇ ਆਪਾਂ ਉਹਦੀ ਪੜ੍ਹਾਈ ਛੁਡਾ ਦਾਂਗੇ, ਇਹ ਤਾਂ ਉਹਨੇ ਮੈਨੂੰ ਪਹਿਲਾਂ ਕਿਹਾ ਹੋਇਆ ਸੀਗਾ ਵੀ ਮੈਂ ਪੜ੍ਹਨੋਂ ਨਹੀਂ ਹਟਣਾ, ਵੀ ਐਮਏ ਤਾਂ ਪੂਰੀ ਕਰਨੀ ਕਰਨੀ ਆ। ਦੇਖ, ਬੀਏ ਕਰੀ ਆ, ਫੇਰ ਐਮਏ ਕਰੀ ਆ, ਮਸਾਂ ਐਮਏ ਚ ਉੱਥੇ ਐਡਮਿਸ਼ਨ ਮਿਲੀ ਸੀ ਉਹਨੂੰ, ਕਿਉਂਕਿ ਉੱਥੇ ਤਾਂ ਕੰਪੀਟੀਸ਼ਨ ਹੀ ਬਾਹਲਾ ਹੁੰਦਾ। ਤਾਂ ਕਰਕੇ ਮਾਂ ਬਹੁਤ ਹੁਸ਼ਿਆਰ ਆ ਉਹ ਪੜ੍ਹਨ ਚ, ਹੁਣ ਆਪਾਂ ਉਹਦੀ ਪੜ੍ਹਾਈ ਤਾਂ ਨਹੀਂ ਆਪਾਂ ਖਰਾਬ ਕਰਨੀ।
ਮੇਰੀ ਗੱਲ ਸੁਣ ਲੈ ਜੱਸ, ਆਹ ਗੱਲ ਮੈਂ ਤੇਰੀ ਮੰਨ ਲਈ ਨਾ ਵੀ ਘਰ 'ਚ ਭਾਈ ਨੂੰਹ ਤੇਰੇ ਪਸੰਦ ਦੀ ਆਉਣੀ ਹੈਗੀ। ਤੇ ਮੇਰੀ ਗੱਲ ਸੁਣ ਲੈ, ਜੇ ਮੈਂ ਇਹ ਗੱਲ ਨੂੰ ਮੰਨ ਗਈ, ਹੁਣ ਇਹ ਨਾ ਸੋਚੀਂ ਵੀ ਗਾਹਾਂ ਮੈਂ ਉਹਨੂੰ ਨੌਕਰੀ ਲਾ ਦੂੰ। ਮੈਂ ਕਿਤੇ ਨੌਕਰੀ ਨਹੀਂ ਲਾਉਣਾ, ਮੈਂ ਤਾਂ ਘਰ ਦਾ ਕੰਮ ਕਰਾਉਣਾ ਉਹ ਤੋਂ।
ਚੱਲ ਕੋਈ ਨਾ ਮਾਂ, ਕੇਰਾਂ ਵਿਆਹ ਤਾਂ ਹੋਣ ਦੇ, ਫਿਰ ਆਪਾਂ ਦੇਖ ਲਾਂਗੇ, ਰਾਏ ਕਰ ਲਾਂਗੇ।
ਲੈ ਕਹਿੰਦਾ ਵਿਆਹ, ਵਿਆਹ ਤਾਂ ਪੁੱਤ ਹੋ ਜਾਊਗਾ, ਪਰ ਜਿਵੇਂ ਮੈਂ ਚਾਹੁੰਦੀ ਤੀ ਨਾ ਵੀ ਪੂਰੇ ਬਾਜਾ ਗਾਜਾ ਨਾਲ ਤੈਨੂੰ ਵਿਆਹ ਕੇ ਲਿਆਉਂਗੀ, ਪਰ ਉਵੇਂ ਨਹੀਂ ਹੁੰਦਾ। ਮੈਂ ਤਾਂ ਭਾਈ ਚੁੰਨੀ ਚੜਾਵਾ ਕਰਕੇ ਲਿਆਊਂ।
ਮਾਂ, ਚੁੰਨੀ ਚੜਾਵਾ ਕਾਹਤੋਂ? ਨਾਲੇ ਉਹ ਕੱਲੀ ਕਹਿਰੀ ਕੁੜੀ ਆ ਉਹਨਾਂ ਦੀ, ਤੇ ਨਾਲੇ ਮੈਂ ਕੱਲਾ ਕਹਿਰਾ ਇੱਧਰੋਂ। ਵਿਆਹ ਮਾੜਾ ਮੋਟਾ ਤਾਂ ਫੰਕਸ਼ਨ ਜਿਹਾ ਕਰੀਏ ਆਪਾਂ, ਨਾਲੇ ਇੰਨੇ ਰਿਸ਼ਤੇਦਾਰ ਆ, ਉਹਨਾਂ ਨੂੰ ਕੀ ਜਵਾਬ ਦੇਵਾਂਗੇ ਵੀ ਕਿਉਂ ਚੁੰਨੀ ਚੜਾਵਾ ਕਰਕੇ ਲਿਆਏ ਆ? ਮਾਂ, ਮੇਰੀ ਗੱਲ ਸੁਣ, ਬਾਹਲਾ ਵੱਡਾ ਨਾ ਕਰਾਂਗੇ, ਨਿੱਕਾ ਮੋਟਾ ਫੰਕਸ਼ਨ ਤਾਂ ਆਪਾਂ ਰੱਖ ਦਾਂਗੇ, ਸਾਰੇ ਮੇਨ ਮੇਨ ਰਿਸ਼ਤੇਦਾਰਾਂ ਨੂੰ ਤਾਂ ਬੁਲਾ ਲਾਂਗੇ। ਚੁੰਨੀ ਚੜਾਵਾ ਨਾਲ ਤਾਂ ਮੇਰਾ ਨਹੀਂ ਚਿੱਤ ਮੰਨਦਾ ਏ ਮਾਂ।
ਤੇਰਾ ਚਿੱਤ ਮੰਨੇ ਨਾ ਮੰਨੇ, ਹੋਊਗਾ ਤਾਂ ਹੁਣ ਚੁੰਨੀ ਚੜਾਵਾ ਭਾਈ, ਮੈਂ ਨਹੀਂ ਇੰਨਾ ਖਰਚ ਕਰਦੀ ਹੈਗੀ। ਹਾਂ।
ਓਏ ਚੱਲ ਚੰਗਾ ਮਾਂ, ਤੂੰ ਵਿਆਹ ਲਈ ਮੰਨ ਗਈ, ਇਹੀ ਬਹੁਤ ਆ ਮੇਰੇ ਲਈ ਤਾਂ।
ਆਹੋ, ਬਸ ਇਸੇ ਗੱਲ ਤੇ ਹੀ ਰਹਿ।
ਚੱਲ ਚੰਗਾ, ਮੈਂ ਰੈਸਟ ਕਰਦਾ ਥੋੜ੍ਹਾ।
ਕਰ ਲੈ ਰੈਸਟ। ਲੈ ਹੁਣ ਵਿਆਹ ਤੇ ਵੀ ਆਖੇ ਇੰਨਾ ਖਰਚ ਕਰ ਦੋ, ਉੱਤਰੋਂ ਇਹਦੀ ਪਸੰਦ ਦੀ, ਮੈਨੂੰ ਤਾਂ ਉਹੀ ਨਹੀਂ ਚੰਗੀ ਲੱਗੀ।
ਆ ਕੱਪੜੇ।
ਲੈ ਮਾਸੀ, ਕੱਪੜਿਆਂ ਨੂੰ ਕੀ ਸੀਗਾ?
ਲੈ।
ਐਵੇਂ ਹੀ ਤੁਸੀਂ ਤਾਂ ਖੇਚਲਾ ਕੀਤੀ ਕੱਪੜਿਆਂ ਦੀ।
ਨਾ ਸੁੱਖ ਨਾਲ ਪਹਿਲੀ ਵਾਰ ਤੂੰ ਆਈ ਐ, ਖੇਚਲਾ ਕਾਹਦੀ ਐ?
ਸਹੀ ਗੱਲ ਆ ਭਾਬੀ, ਪਹਿਲੀ ਵਾਰ ਆਈ ਆ, ਸ਼ਗਨ ਦੇਣਾ ਤਾਂ ਬਣਦਾ ਹੈ ਸਾਡਾ।
ਆ ਫੜ।
ਓਹੋ, ਤੁਸੀਂ ਪੈਸੇ ਹੀ ਦੇ ਦਿੰਦੇ, ਐਵੇਂ ਹੀ ਖੇਚਲਾ ਕੀਤੀ।
ਨਹੀਂ।
ਆਹ ਸੂਟ ਦੇ ਵਿੱਚ ਪਾ ਦੇ, ਜਾਂਦੇ ਜਾਂਦੇ ਡਿੱਗ ਹੀ ਨਾ
ਸਹੀ ਗੱਲ ਆ, ਲਿਫਾਫਾ ਪਿਆ ਪਿੱਛੇ, ਹਰਪ੍ਰੀਤ ਫੜਾਈਂ।
ਲੈ ਪੁੱਤ, ਪਾ ਉਧਰ ਲੈ, ਪਾ ਦੇ ਵਿੱਚ।
ਇਹ ਚ ਪਾ ਲਓ। ਲਿਆ। ਮੈਂ ਤਾਂ ਕਹਿੰਦੀ ਸੀ ਭਾਬੀ ਤੁਸੀਂ ਰਹਿੰਦੇ ਆ, ਕੱਲ ਨੂੰ ਤਾਂ ਕਿਤੇ ਆਪਣਾ ਪ੍ਰੋਗਰਾਮ ਕਰਨਾ ਹੋਵੇ ਹੈ।
ਭੈਣੇ, ਰਹਿਣਾ ਤਾਂ ਪੈਂਦੇ ਆ, ਮੀਂਹ ਵਾਲਾ ਪਈ ਨਾ, ਮੰਮੀ ਨੂੰ ਔਖਾ ਹੋ ਕੱਲੀ ਨੂੰ।
ਹੋਰ ਤੈਨੂੰ ਪਤਾ ਹੀ ਹੈ ਕੰਮ ਕਾਰ ਕਿੱਥੇ ਹੁੰਦਾ ਮੰਮੀ ਤੋਂ।
ਓਹੋ।
ਸਾਰਾ ਜਾ ਕੇ
ਆਪ ਪਿਆ ਸੀ, ਸੰਦੇਹਾ ਵਗ ਜਾਂਦੇ ਤੜਕੇ।
ਨਹੀਂ ਨਹੀਂ, ਧਾਰਾਂ ਦਾ ਔਖਾ ਹੋ ਜਾਊਗਾ।
ਫਿਰ ਕੱਲ ਨੂੰ ਆਉਣਾ ਪਊਗਾ ਸਦਿਆਂ।
ਨਾ ਨਾ, ਕੱਲ ਨੂੰ ਭੈਣੇ ਜ਼ਰੂਰ ਆਵਾਂਗੇ।
ਹਾਂ।
ਹਾਂ ਬਈ, ਆ ਜਾਇਓ, ਠੀਕ ਹੈ।
ਸੱਚ ਬਾਈ, ਤੁਹਾਡੀ ਛੁੱਟੀ ਵਧੀ ਨਹੀਂ ਗਈ ਹੈ?
ਨਾ, ਵਧੀ ਨਹੀਂ, ਕੱਲ ਨੂੰ ਜਾਣਾ ਪਊਗਾ ਮੈਨੂੰ।
ਚੱਲ ਕੋਈ ਨਹੀਂ, ਫਿਰ ਪਰਸੋਂ ਵਗ ਜਾਓ।
ਵੀਰੇ, ਛੁੱਟੀਆਂ ਛੁੱਟੀਆਂ ਸਾਡੇ ਕੋਲ ਗੇੜਾ ਮਾਰੇ ਆਉਂਦੇ।
ਛੁੱਟੀਆਂ ਕਿੱਥੇ ਸੀਗੀਆਂ, ਬਸ ਤੁਹਾਨੂੰ ਪਤਾ ਤਾਂ ਹੈ, ਵਿੱਚ ਇਹਨਾਂ ਨੇ ਵਿਆਹ ਦਾ ਰੱਖ ਲਿਆ, ਤਾਂ ਕਰਕੇ ਹੁਣ ਮੈਨੂੰ ਤਾਂ ਫਿਰ ਜਾਣਾ ਹੀ ਪਊਗਾ।
ਹੋਰ। ਹੁਣ ਹਰਪ੍ਰੀਤ ਕੀ ਕਹੀ ਜਾਂਦੀ ਹੈ?
ਹਾਂ, ਮਾਸੀ ਨੂੰ ਲੈ ਆਇਓ ਨਾਲ, ਕੱਲ ਦੋਵੇਂ ਆ ਜਾਓ।
ਨਾ ਨਾ, ਕੋਈ
ਠੀਕ ਹੈ, ਠੀਕ ਹੈ, ਜ਼ਰੂਰ ਲੈ ਕੇ ਆਵਾਂਗੇ ਹਰਪ੍ਰੀਤ।
ਹਾਂ, ਤੇ ਟਾਈਮ ਨਾਲ ਆ ਜਾਇਓ ਤੇ ਵਧੀਆ ਹੁਣ ਧਿਆਨ ਨਾਲ ਜਾਇਓ, ਮੀਂਹ ਇੰਨਾ ਪਈ ਜਾਂਦਾ।
ਹੋਰ ਮੈਂ ਤਾਂ ਆਪ ਐਂ ਕਹਿੰਦਾ ਸੀਗਾ ਤੇ ਮੈਂ ਤੁਹਾਨੂੰ ਗੱਡੀ ਤੇ ਛੱਡਿਆ ਨਾ, ਤੁਸੀਂ ਇੰਜ ਤੜਕੇ ਆਉਣਾ ਹੀ ਆ, ਮੋਟਰਸਾਈਕਲ ਇੱਥੇ ਖੜਾ ਦੋ।
ਨਹੀਂ ਨਹੀਂ ਵੀਰੇ, ਤੁਹਾਡੇ ਹੁਣ ਕਿੰਨਾ ਵਿਆਹ ਦਾ ਕੰਮ ਹੈਗਾ ਹੁਣ ਹਨਾ।
ਹਾਂ, ਇਹ ਵੀ ਹੈ, ਆਪਾਂ ਨੂੰ ਕੋਈ ਸਮਾਨ ਸਮੂਨ ਵੀ ਨਾ ਰਾਤ ਨੂੰ ਲਿਆਉਣਾ ਪੈ ਜੇ, ਫਿਰ ਔਖਾ
ਨਹੀਂ, ਅਸੀਂ ਤਾਂ ਵਗ ਜਾਂਗੇ, ਕੋਈ ਗੱਲ ਨਹੀਂ, ਤੇ ਤੁਸੀਂ ਆਪਦਾ ਘਰ ਦਾ ਕਰੋ ਹਨਾ।
ਹੋਰ।
ਠੀਕ ਹੈ, ਜਾਂ ਵੱਡਾ ਹੁੰਦਾ ਜਦੋਂ ਇਹੋ ਜਿਹਾ ਕੋਈ ਆਪਾਂ ਕਾਰਜ ਘਰੇ ਰੱਖ ਲੈਂਦੇ ਆ ਹਨਾ।
ਹਜੇ ਤਾਂ ਸਿਸਟਮ ਉਹ ਆਏ ਦੱਸ ਕੇ ਨਾ ਗਏ ਵੀ ਕਿੰਨੇ ਕ ਬੰਦੇ ਆਉਣਗੇ। ਉਹਨਾਂ ਨੇ ਐਂ ਕਿਹਾ ਸੀ, ਉਹ ਕਹਿੰਦੇ ਜਾ ਕੇ ਅਸੀਂ ਫੋਨ ਕਰਾਂਗੇ, ਜਿੰਨੇ ਬੰਦਾ ਦਾ ਬਣਿਆ ਪ੍ਰਬੰਧ ਠੀਕ ਹੈ, ਤੁਹਾਨੂੰ ਅਸੀਂ ਫੋਨ ਕਰਕੇ ਦੱਸਾਂਗੇ। ਫਿਰ ਕੱਲ ਨੂੰ ਆਪਾਂ ਨੂੰ ਪਤਾ ਲੱਗੂਗਾ ਨਾ, ਫਿਰ ਆਪਾਂ ਉਹ ਹਿਸਾਬ ਨਾਲ ਬੰਦਾ ਲਾਵਾਂਗੇ ਹਲਵਾਈ ਹਲਵੂਈ।
ਉਹ ਤਾਂ ਦੱਸ ਦੇਣਗੇ ਕੋਈ ਨਾ।
ਜੇ ਤੁਸੀਂ ਫੋਨ ਕਰਕੇ ਦੱਸ ਦਿੰਦੇ ਤਾਂ ਮੈਂ ਤੇਰੇ ਵੀਰੇ ਨੂੰ ਇਕੱਲੇ ਨੂੰ ਭੇਜ ਦਿੰਦੀ, ਨਾਲੇ ਕੋਈ ਕੰਮ ਧੰਦਾ ਕਰਾ ਦਿੰਦੇ ਇੱਥੇ।
ਚੱਲ ਕੋਈ ਨਾ ਭਾਬੀ, ਸਾਨੂੰ ਵੀ ਕਿਹੜਾ ਬਸ ਪਤਾ ਸੀਗਾ, ਜੇ ਸਾਨੂੰ ਪਤਾ ਹੁਣ ਤੁਸੀਂ ਆਉਣਾ ਤੇ ਸਾਨੂੰ ਦੱਸ ਹੀ ਦਿੰਦੇ, ਫਿਰ ਤੁਸੀਂ ਮੰਮੀ ਨੂੰ ਨਾਲ ਲਿਆਉਂਦੇ, ਆਪਾਂ ਇੱਥੇ ਹੀ ਉਹਦੀ ਤਿਆਰੀ ਵਿਆਰੀ ਕਰ ਲੈਂਦੇ ਕੋਈ।
ਹਾਂ ਹਾਂ, ਹੋਰ ਚੱਲ ਚੱਲੀਏ ਜੀ, ਮੌਸਮ ਖਰਾਬ ਹੋਈ ਜਾਂਦਾ।
ਬਾਹਲਾ ਕਰੋ ਹਨਾ, ਮੈਂ ਤਾਂ ਆਪ ਕਹਿਣਾ।
ਚਲੋ ਚੰਗਾ ਭਾਬੀ।
ਚੰਗਾ ਮਾਸੀ ਜੀ।
ਠੀਕ ਹੈ।
ਆਉਂਦੀ ਰਿਹਾ ਕਰ, ਮੈਂ ਵੀ ਆਉਂਗੀ ਤੇਰੇ ਕੋਲ।
ਧਿਆਨ ਨਾਲ ਜਾਇਓ।
ਠੀਕ ਹੈ ਵੀਰੇ।
ਇਹਨੂੰ ਵੀ ਭੇਜ ਦੂੰਗੀ, ਕੋਈ ਨਾ, 4 ਦਿਨ ਲਾ ਆਊਗੀ।
ਠੀਕ ਹੈ।
ਹਾਂ, ਚੰਗਾ ਪੁੱਤ।
ਠੀਕ ਹੈ।
ਹਾਂ, ਜਿਉਂਦਾ ਰਹਿ।
ਠੀਕ ਹੈ ਵੀਰੇ।
ਚੰਗਾ ਜੀ।
ਹਾਂ, ਚੰਗਾ। ਸੁਭਾਅ ਤਾਂ ਚੰਗਾ ਹੈ ਨਾ ਤੇਰੀ ਭਰਜਾਈ ਦਾ?
ਬਾਹਲਾ ਚੰਗਾ।
ਠੀਕ ਹੈ, ਪਰ ਐਂ ਵੀ ਜੇ ਰਹੇ ਪੈਂਦੇ ਠੀਕ ਆ, ਕੱਲੀ ਕਾਹਲੀ ਕਰਦੀ ਰਹੀ ਤੇ ਮੈਨੂੰ ਤਾਂ ਐਂ ਕਿਤੇ ਹੋਰ ਨਾ ਕੁਛ ਰਾਤ ਮੀਂਹ ਪੈ ਜੇ, ਬਾਹਲਾ ਖੜੇ ਰਹਿਣਾ ਹੈ।
ਫਿਰ ਕੀ ਕਰੀਏ ਹੁਣ, ਮੰਮੀ ਫੋਨ ਕਹਿੰਦਾ, ਮੰਮੀ ਤਾਂ ਸਰਦਾ ਨਿਕਲੀ ਤਾਂ ਮੰਮੀ ਉਹ ਇਕੱਲੀ ਘਰੇ ਕੀ ਕਰੂਗੀ?
ਜੇ ਮੀਂਹ ਬਾਹਲਾ ਆਉਣ ਲੱਗਿਆ, ਤੇਰੀ ਮਾਂ ਇਹ ਕਹੂਗੀ ਵੀ ਉਹਨਾਂ ਨੂੰ ਆਏ ਵੀ ਨਹੀਂ ਆਇਆ ਵੀ ਰੱਖ ਲੈਂਦੇ।
ਹੁਣ ਮੈਂ ਤਾਂ ਮੰਮੀ ਨੂੰ ਕਿਹਾ ਸੀ, ਮੰਮੀ ਨੇ ਆਪ ਹੀ ਕਿਹਾ ਕਿ ਇੱਕ ਵਾਰੀ ਪੁੱਤ ਤੋਰ ਦੋ, ਕੱਲ ਨੂੰ ਅਸੀਂ ਆ ਜਾਂਗੇ।
ਚੱਲ।
ਚੱਲ ਕੋਈ ਨਾ ਫਿਰ, ਹੋਰ ਕੀ ਹੈ।
ਕਰੋ ਕੰਮ ਧੰਦਾ।
ਆ ਜਾ।
ਆਜੋ, ਆਪਾਂ ਉਦੋਂ ਤਿਆਰੀ ਵਾਰੀ ਕਰ ਲਈਏ।